ਮੈਂ ਪੁਲਿਸ ਵਾਲਾ ਸੀ। ਮੈਨੂੰ ਸੋਲਾਂ ਸਾਲ ਦੀ ਸੋਹਣੀ ਕੁੜੀ ਦੇ ਨਾਲ ਪਿਆਰ ਹੋ ਗਿਆ। ਮੈਂ ਚੋਰੀ-ਚੋਰੀ ਉਹਨੂੰ ਦੇਖਦਾ ਸੀ, ਪਰ ਉਹਨੂੰ ਕੁਝ ਕਹਿ ਨਹੀਂ ਸਕਦਾ ਸੀ। ਇੱਕ ਦਿਨ ਉਹ ਭੱਜਦੀ ਹੋਈ ਮੇਰੇ ਕੋਲ ਆਈ ਤੇ ਕਹਿਣ ਲੱਗੀ, "ਮੇਰੇ ਕੱਪੜਿਆਂ ਦੇ ਵਿੱਚ ਕੁਝ ਹਿੱਲ ਰਿਹਾ ਹੈ, ਮੇਰੀ ਮਦਦ ਕਰੋ।" ਮੈਂ ਦੇਖਿਆ ਉਹਦੇ ਕੱਪੜਿਆਂ ਦੇ ਅੰਦਰ ਕੋਈ ਚੀਜ਼ ਹਿੱਲ ਰਹੀ ਸੀ। ਮੈਂ ਬਿਨਾਂ ਸੋਚੇ ਉਹਦੇ ਕੱਪੜੇ ਉਤਾਰ ਦਿੱਤੇ, ਪਰ ਉਹਨੂੰ ਇਸ ਹਾਲਤ ਵਿੱਚ ਦੇਖ ਕੇ ਮੇਰੇ ਜਜ਼ਬਾਤ ਬੇਕਾਬੂ ਹੋ ਗਏ ਤੇ ਮੈਂ ਖਿੱਚ ਕੇ ਉਹਨੂੰ ਆਪਣੇ ਸੀਨੇ ਨਾਲ ਲਾ ਲਿਆ। ਤੇ ਮੈਂ ਉਸ ਕੁੜੀ ਨੂੰ ਰੋਜ਼ ਦੇਖਦਾ ਸੀ। ਉਹ ਮੈਨੂੰ ਬਹੁਤ ਸੋਹਣੀ ਲੱਗਦੀ ਸੀ, ਪਰ ਅੱਜ ਪਤਾ ਨਹੀਂ ਕਿਉਂ ਮੈਂ ਉਹਦਾ ਪਿੱਛਾ ਕਰਨ ਲੱਗ ਪਿਆ ਸੀ। ਉਹ ਕਿਤੇ ਜਾ ਰਹੀ ਸੀ ਤੇ ਬਿਲਕੁਲ ਇਕੱਲੀ ਸੀ। ਮੇਰੀ ਨੀਅਤ ਗਲਤ ਨਹੀਂ ਸੀ, ਬਸ ਮੈਂ ਇਹ ਪਤਾ ਕਰਨਾ ਚਾਹੁੰਦਾ ਸੀ ਕਿ ਉਹ ਕੀ ਕਰਦੀ ਹੈ, ਕਿਉਂਕਿ ਮੈਂ ਉਹਨੂੰ ਜਿਨ੍ਹਾਂ ਹਾਲਤਾਂ ਵਿੱਚ ਦੇਖਿਆ ਸੀ, ਉਸ ਤੋਂ ਬਾਅਦ ਮੇਰੀ ਥਾਂ ਤੇ ਕੋਈ ਵੀ ਹੁੰਦਾ ਤਾਂ ਜ਼ਰੂਰ ਉਹਦਾ ਪਿੱਛਾ ਕਰਦਾ। ਉਹਨੇ ਆਪਣੇ ਆਪ ਨੂੰ ਇੱਕ ਵੱਡੀ ਸਾਰੀ ਚਾਦਰ ਵਿੱਚ ਲਪੇਟਿਆ ਹੋਇਆ ਸੀ ਤੇ ਤੁਰੀ ਜਾ ਰਹੀ ਸੀ। ਉਹਨੂੰ ਨਹੀਂ ਪਤਾ ਸੀ ਕਿ ਮੈਂ ਉਹਦੇ ਪਿੱਛੇ ਆਂ ਤੇ ਮੈਨੂੰ ਕਿਸੇ ਦਾ ਪਿੱਛਾ ਕਰਨ ਦਾ ਹੁਨਰ ਬਹੁਤ ਸੀ, ਕਿਉਂਕਿ ਮੈਂ ਇੱਕ ਪੁਲਿਸ ਵਾਲਾ ਸੀ। ਥੋੜ੍ਹੀ ਦੇਰ ਬਾਅਦ ਇਹ ਇੱਕ ਝੁੱਗੀ ਦੇ ਵਿੱਚ ਚਲੀ ਗਈ। ਮੈਂ ਹੈਰਾਨ ਹੋ ਗਿਆ ਕਿ ਉਹ ਇੱਥੇ ਕੀ ਕਰਨ ਆਈ ਹੈ। ਉੱਥੇ ਜਿੱਥੋਂ ਤੱਕ ਮੇਰਾ ਅੰਦਾਜ਼ਾ ਸੀ, ਇਸ ਇਲਾਕੇ ਵਿੱਚ ਇੱਦਾਂ ਦੀਆਂ ਝੁੱਗੀਆਂ ਤਾਂ ਮੰਗਣ ਵਾਲਿਆਂ ਨੇ ਲਗਾਈਆਂ ਹੁੰਦੀਆਂ। ਮੈਨੂੰ ਪਤਾ ਸੀ ਕਿ ਇਹਨਾਂ ਝੁੱਗੀਆਂ ਦੇ ਵਿੱਚ ਕੀ ਕੁਝ ਹੁੰਦਾ ਸੀ। ਮੈਨੂੰ ਫਿਕਰ ਹੋਣ ਲੱਗ ਪਈ ਕਿ ਅੰਦਰ ਕਿਉਂ ਗਈ। ਮੈਂ ਪਤਾ ਕਰਨਾ ਚਾਹੁੰਦਾ ਸੀ ਕਿ ਆਖਿਰ ਇਹ ਅੰਦਰ ਕਿਉਂ ਚਲੀ ਗਈ। ਜੇ ਇੱਥੇ ਉਹੀ ਸਭ ਕੁਝ ਹੋ ਰਿਹਾ ਤਾਂ ਮੈਂ ਉਸ ਨੂੰ ਬਾਹਰ ਕੱਢਣਾ ਚਾਹੁੰਦਾ ਸੀ, ਜਦਕਿ ਮੇਰਾ ਉਸ ਕੁੜੀ ਨਾਲ ਕੋਈ ਰਿਸ਼ਤਾ ਨਹੀਂ ਸੀ। ਥੋੜ੍ਹੀ ਦੇਰ ਬਾਅਦ ਉਹ ਬਾਹਰ ਨਿਕਲ ਆਈ ਤੇ ਉਹਦੇ ਹੱਥ ਵਿੱਚ ਕੋਈ ਚੀਜ਼ ਸੀ, ਜਿਹਨੂੰ ਉਹਨੇ ਆਪਣੀ ਚਾਦਰ ਵਿੱਚ ਲੁਕੋ ਲਿਆ ਸੀ, ਪਰ ਉਹ ਚੀਜ਼ ਹਿੱਲ ਰਹੀ ਸੀ। ਮੈਂ ਹੋਰ ਵੀ ਜ਼ਿਆਦਾ ਹੈਰਾਨ ਹੋ ਗਿਆ। ਪਹਿਲਾਂ ਤਾਂ ਮੈਂ ਉਹਦਾ ਪਿੱਛਾ ਕਰਦੇ ਕਰਦੇ ਇੱਥੋਂ ਤੱਕ ਆਇਆ ਸੀ, ਹੁਣ ਮੈਂ ਉਹਦਾ ਪਿੱਛਾ ਕਰਦੇ ਕਰਦੇ ਹੀ ਵਾਪਸ ਜਾ ਰਿਹਾ ਸੀ ਜਿਸ ਥਾਂ ਤੇ ਉਹ ਰਹਿੰਦੀ ਸੀ। ਉਹ ਥਾਂ ਸਾਡੀ ਜੇਲ੍ਹ ਦੇ ਸਾਹਮਣੇ ਸੀ। ਮੇਰੇ ਕੋਲੋਂ ਰਹਿ ਨਾ ਹੋਇਆ ਤੇ ਮੈਂ ਜਾ ਕੇ ਉਹਨੂੰ ਪੁੱਛ ਲਿਆ ਕਿ ਤੇਰੇ ਕੋਲ ਕੀ ਹੈ, ਜਿਹਨੂੰ ਸੁਣਦੇ ਹੀ ਉਹਨੇ ਆਪਣੀ ਚਾਦਰ ਵਿੱਚ ਜੋ ਲੁਕੋਇਆ ਸੀ, ਮੈਨੂੰ ਸਾਹਮਣੇ ਦੇਖ ਕੇ ਪਹਿਲਾਂ ਤਾਂ ਉਹ ਡਰ ਗਈ। ਜਦੋਂ ਉਹਨੇ ਆਪਣੀ ਚਾਦਰ ਹਟਾਈ ਤਾਂ ਮੇਰੇ ਮੂੰਹ ਤੋਂ ਇੱਕ ਚੀਕ ਜਿਹੀ ਨਿਕਲ ਗਈ। ਮੈਂ ਫਟਾਫਟ ਉਹਨੂੰ ਹੱਥਕੜੀਆਂ ਲਗਾ ਦਿੱਤੀਆਂ, ਕਿਉਂਕਿ ਮੈਂ ਚਾਹੁੰਦਾ ਸੀ ਕਿ ਉਹ ਹੁਣ ਮੇਰੇ ਲਈ ਹੀ। ਮੈਨੂੰ ਨਹੀਂ ਪਤਾ ਸੀ ਕਿ ਉਸ ਕੁੜੀ ਦਾ ਨਾਮ ਕੀ ਹੈ। ਉਹ ਸਾਡੀ ਜੇਲ੍ਹ ਦੇ ਸਾਹਮਣੇ ਬਣੇ ਹੋਏ ਇੱਕ ਛੋਟੇ ਜਿਹੇ ਕਮਰੇ ਵਿੱਚ ਰਹਿੰਦੀ ਸੀ, ਜਿਹਦੀ ਖਿੜਕੀ ਤੋਂ ਉਹਦੇ ਘਰ ਦਾ ਅੰਦਰ ਦੇਖਿਆ ਜਾ ਸਕਦਾ ਸੀ। ਮੇਰੀ ਅਕਸਰ ਹੀ ਨਾਈਟ ਡਿਊਟੀ ਹੁੰਦੀ ਸੀ। ਜਦੋਂ ਤੱਕ ਇਸ ਛੋਟੇ ਜਿਹੇ ਘਰ ਦੀ ਲਾਈਟ ਜਗਦੀ ਰਹਿੰਦੀ ਸੀ, ਮੈਂ ਅੰਦਰ ਦੇਖ ਸਕਦਾ ਸੀ। ਮੇਰਾ ਟੇਬਲ ਜਿਸ ਥਾਂ ਤੇ ਪਿਆ ਸੀ, ਉੱਥੋਂ ਉਸ ਘਰ ਦਾ ਘਰ ਨੂੰ ਬਿਲਕੁਲ ਸਾਫ਼ ਦੇਖ ਸਕਦਾ ਸੀ। ਉਹ ਸੜਕ ਦੇ ਦੂਸਰੇ ਪਾਸੇ ਰਹਿੰਦੀ ਸੀ, ਸੜਕ ਦੇ ਇਸ ਪਾਸੇ ਸਾਡੀ ਜੇਲ੍ਹ ਸੀ। ਮੇਰੀ ਉਮਰ ਉਦੋਂ ਸਤਾਈ ਕੁ ਸਾਲ ਦੀ ਸੀ, ਪਰ ਹਜੇ ਮੈਂ ਵਿਆਹ ਨਹੀਂ ਕਰਵਾਇਆ ਸੀ। ਮੇਰਾ ਨਾਮ ਮਨਦੀਪ ਸੀ। ਦਰਅਸਲ ਮੇਰਾ ਵਿਆਹ ਕਰਨ ਵਾਲਾ ਕੋਈ ਨਹੀਂ ਸੀ। ਇੱਕ ਦਿਨ ਮੈਨੂੰ ਮੇਰੇ ਇੱਕ ਦੋਸਤ ਨੇ ਕਿਹਾ ਕਿ ਤੂੰ ਉਸ ਕੁੜੀ ਨੂੰ ਕਿਉਂ ਦੇਖਦਾ ਰਹਿੰਦਾ ਹੈ? ਮੈਂ ਕਿਹਾ ਕਿ ਉਹ ਮੈਨੂੰ ਬਹੁਤ ਚੰਗੀ ਲੱਗਦੀ ਹੈ। ਉਹਨੇ ਕਿਹਾ ਕਿ ਚੰਗੀ ਲੱਗਦੀ ਹੈ ਤਾਂ ਵਿਆਹ ਲਈ ਕਿਉਂ ਨਹੀਂ ਪੁੱਛ ਲੈਂਦਾ, ਉਹ ਬਹੁਤ ਸੋਹਣੀ ਹੈ ਤੇ ਕਾਫੀ ਗਰੀਬ ਸੀ। ਮੈਂ ਕਿਹਾ ਕਿ ਅਮੀਰੀ ਗਰੀਬੀ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਨੂੰ ਇੱਕ ਪਿਆਰੀ ਜਿਹੀ ਕੁੜੀ ਚਾਹੀਦੀ ਹੈ ਜੋ ਮੇਰਾ ਘਰ ਵਸਾ ਸਕੇ, ਮੇਰੇ ਨਾਲ ਹਮੇਸ਼ਾ ਵਫਾਦਾਰ ਰਹੇ। ਜਦੋਂ ਮੈਂ ਡਿਊਟੀ ਤੇ ਘਰ ਜਾਵਾਂ ਤੇ ਆਪਣੇ ਹੱਥਾਂ ਨਾਲ ਮੈਨੂੰ ਗਰਮ-ਗਰਮ ਰੋਟੀ ਪਕਾ ਕੇ ਖਵਾਵੇ। ਤੇ ਮੈਂ ਹੋਟਲ ਦੀ ਰੋਟੀ ਖਾ ਕੇ ਅੱਕ ਚੁੱਕਾ ਸੀ। ਉਹ ਕੁੜੀ ਮੇਰੀਆਂ ਅੱਖਾਂ ਦੇ ਸਾਹਮਣੇ ਸੀ। ਇੱਦਾਂ ਲੱਗਦਾ ਸੀ ਜਿੱਦਾਂ ਕੋਈ ਕੰਮ ਕਰਨ ਵਿੱਚ ਬਿਜ਼ੀ ਸੀ। ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਸ਼ਾਇਦ ਉਹ ਕੱਪੜੇ ਧੋ ਰਹੀ ਸੀ, ਕਿਉਂਕਿ ਉਹਦਾ ਸਿਰਫ ਚਿਹਰਾ ਹੀ ਦਿਖਾਈ ਦੇ ਰਿਹਾ ਸੀ। ਉਹਦੀਆਂ ਖੂਬਸੂਰਤੀ ਇੱਦਾਂ ਦੀ ਸੀ ਕਿ ਕੋਈ ਵੀ ਉਹਨੂੰ ਦੇਖੇ ਤੋਂ ਤਾਂ ਉਹਦੇ ਤੇ ਦਿਲ ਹਾਰ ਸਕਦਾ ਸੀ। ਵੱਡੀਆਂ ਅੱਖਾਂ ਤੇ ਪਤਲਾ ਜਿਹਾ ਨੱਕ, ਗੁਲਾਬੀ ਬੁੱਲ੍ਹ ਦੇ ਰੰਗ, ਇੱਕਦਮ ਗੋਰਾ। ਮੈਂ ਕਿਹਾ, ਗੱਲ ਤਾਂ ਤੇਰੀ ਠੀਕ ਹੈ, ਵਿਆਹ ਲਈ ਪੁੱਛ ਲੈਂਦਾ ਹਾਂ, ਪਰ ਮੈਨੂੰ ਲੱਗਦਾ ਹੈ ਉਹ ਇਕੱਲੀ ਨਹੀਂ ਰਹਿੰਦੀ ਤੇ ਇਹ ਉਮਰ ਵਿੱਚ ਵੀ ਘੱਟ ਹੈ, ਸ਼ਾਇਦ ਕੋਈ ਸਤਾਰਾਂ ਕੁ ਸਾਲ ਦੀ ਹੋਵੇਗੀ ਉਸ ਕੁੜੀ ਦੀ। ਮੇਰੇ ਦੋਸਤ ਨੇ ਕਿਹਾ ਕਿ ਚੱਲ ਠੀਕ ਹੈ, ਘੱਟ ਉਮਰ ਦੀ ਘਰਵਾਲੀ ਚੰਗੀ ਸਾਬਤ ਹੁੰਦੀ ਹੈ, ਘਰ ਵਾਲੇ ਦੀਆਂ ਸਾਰੀਆਂ ਗੱਲਾਂ ਮੰਨ ਲੈਂਦੀ ਹੈ, ਉਹਨੂੰ ਦੁਨੀਆਂਦਾਰੀ ਦਾ ਜ਼ਿਆਦਾ ਸਮਝ ਨਹੀਂ ਹੁੰਦੀ, ਇਸ ਲਈ ਘਰ ਵਾਲੇ ਨੂੰ ਜ਼ਿਆਦਾ ਤੰਗ ਵੀ ਨਹੀਂ ਕਰਦੀ, ਜ਼ਿੰਦਗੀ ਵੀ ਚੰਗੀ ਲੰਘ ਜਾਂਦੀ ਹੈ ਤੇ ਬੱਚੇ ਵੀ ਜਲਦੀ ਹੋ ਜਾਂਦੇ ਆ। ਬੱਚੇ ਜਵਾਨ ਹੋ ਜਾਂਦੇ ਹਨ ਤੇ ਘਰਵਾਲੀ ਸੋਹਣੀ ਤੇ ਜਵਾਨ ਹੀ ਰਹਿੰਦੀ ਹੈ। ਮੈਂ ਆਪਣੇ ਦੋਸਤ ਨੂੰ ਹੈਰਾਨ ਹੋ ਕੇ ਦੇਖਿਆ, ਕਿੱਦਾਂ ਅਜੀਬ ਜਿਹੀ ਗੱਲ ਕਰ ਰਿਹਾ ਸੀ। ਵੈਸੇ ਉਹਨੇ ਵੀ ਇੱਕ ਘੱਟ ਉਮਰ ਦੀ ਕੁੜੀ ਨਾਲ ਵਿਆਹ ਕਰਵਾਇਆ ਸੀ, ਇਸ ਲਈ ਉਹ ਮੈਨੂੰ ਦੱਸ ਰਿਹਾ ਸੀ। ਮੈਨੂੰ ਇੰਨਾ ਤਾਂ ਪਤਾ ਲੱਗ ਗਿਆ ਸੀ ਕਿ ਉਸ ਕੁੜੀ ਦਾ ਨਾਮ ਨੇਹਾ ਹੈ। ਮੈਂ ਇਹ ਪਤਾ ਕਰਨਾ ਚਾਹੁੰਦਾ ਸੀ ਕਿ ਉਹ ਕਿਹਦੇ ਨਾਲ ਰਹਿੰਦੀ ਹੈ। ਉਹ ਇਕੱਲੀ ਰਹਿੰਦੀ ਹੈ ਤਾਂ ਫਿਰ ਗੱਲ ਕੁਝ ਅਜੀਬ ਜਿਹੀ ਹੋ ਜਾਣੀ ਸੀ, ਪਰ ਜੋ ਉਹਦੇ ਨਾਲ ਕੋਈ ਉਹਦਾ ਮਾਂ-ਪਿਓ ਹੁੰਦਾ ਜਾਂ ਉਹਦਾ ਕੋਈ ਰਿਸ਼ਤੇਦਾਰ ਤਾਂ ਮੈਂ ਗੱਲ ਕਰ ਸਕਦਾ ਸੀ। ਇਹ ਗੱਲ ਬੜੀ ਅਜੀਬ ਸੀ। ਮੈਂ ਸੜਕ ਤੇ ਰਹਿਣ ਵਾਲੀ ਇੱਕ ਕੁੜੀ ਨੂੰ ਆਪਣੇ ਲਈ ਪਸੰਦ ਕਰ ਲਿਆ ਸੀ, ਪਰ ਉਹ ਜਿੰਨੀ ਸੋਹਣੀ ਸੀ ਉਹਨੂੰ ਕੋਈ ਵੀ ਪਸੰਦ ਕਰ ਸਕਦਾ ਸੀ। ਫਿਰ ਮੇਰੇ ਰਿਸ਼ਤੇਦਾਰ ਵੀ ਨਹੀਂ ਸੀ ਜੋ ਮੇਰਾ ਰਿਸ਼ਤਾ ਪੱਕਾ ਕਰ ਸਕਦੇ। ਮੈਂ ਕਿਸੇ ਏਦਾਂ ਦੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਜਿਹਨੂੰ ਸਹਾਰਾ ਵੀ ਮਿਲ ਸਕੇ ਤੇ ਮੇਰਾ ਵੀ ਘਰ ਵਸ ਜਾਵੇ। ਮੈਂ ਇੱਕ ਪੁਲਿਸ ਵਾਲਾ ਸੀ, ਇਸ ਲਈ ਮੇਰੇ ਲਈ ਪਤਾ ਲਗਾਉਣਾ ਇੰਨਾ ਮੁਸ਼ਕਲ ਕੰਮ ਨਹੀਂ ਸੀ। ਮੈਂ ਪਤਾ ਲਗਾ ਲਿਆ ਸੀ, ਉਹਦੇ ਨਾਲ ਕੋਈ ਵੀ ਨਹੀਂ ਰਹਿੰਦਾ ਸੀ, ਉਹ ਬਿਲਕੁਲ ਇਕੱਲੀ ਰਹਿੰਦੀ ਸੀ। ਇਹ ਸੁਣ ਕੇ ਮੈਂ ਥੋੜ੍ਹਾ ਜਿਹਾ ਹੈਰਾਨ ਹੋ ਗਿਆ ਤੇ ਫਿਕਰ ਵੀ ਹੋਈ ਤੇ ਪਰੇਸ਼ਾਨ ਵੀ ਕਿ ਇਕੱਲੀ ਕਿੱਦਾਂ ਰਹਿ ਸਕਦੀ ਹੈ, ਕਿੱਦਾਂ ਗੁਜ਼ਾਰਾ ਕਰਦੀ ਹੋਊਗੀ, ਕਿ ਉਹਨੂੰ ਇਕੱਲੀ ਨੂੰ ਡਰ ਨਹੀਂ ਲੱਗਦਾ, ਇੰਨੀ ਘੱਟ ਉਮਰ ਦੀ ਕੁੜੀ ਆ ਤੇ ਇਕੱਲੇ ਕਿੱਦਾਂ ਰਹਿੰਦੀ ਹੋਵੇਗੀ। ਫਿਰ ਮੈਂ ਸੋਚਿਆ ਕਿ ਡਰਨਾ ਤਾਂ ਕਿਉਂ ਹੈ, ਜੇ ਉਹਨੂੰ ਕੋਈ ਪ੍ਰੋਬਲਮ ਹੋਵੇਗੀ ਤਾਂ ਉਹ ਇੱਥੇ ਹੀ ਆ ਜਾਵੇਗੀ। ਅਸੀਂ ਪੁਲਿਸ ਵਾਲੇ ਉਹਦੀ ਹੀ ਮਦਦ ਕਰ ਸਕਦੇ ਹਾਂ, ਸਾਡਾ ਤਾਂ ਕੰਮ ਹੀ ਹੈ। ਸ਼ਾਇਦ ਸਾਡੇ ਸਹਾਰੇ ਤੇ ਇਕੱਲੀ ਰਹਿੰਦੀ ਹੋਵੇਗੀ। ਉਹਨੂੰ ਪਤਾ ਹੋਵੇਗਾ ਕਿ ਸਾਹਮਣੇ ਪੁਲਿਸ ਸਟੇਸ਼ਨ ਹੈ। ਇੱਕ ਦਿਨ ਸ਼ਾਮ ਨੂੰ ਮੈਂ ਇਕੱਲਾ ਬੈਠਾ ਸੀ। ਜਦੋਂ ਮੈਂ ਉਹਨੂੰ ਦੇਖਿਆ ਤਾਂ ਉਹ ਕਾਲੀ ਜਿਹੀ ਚਾਦਰ ਲੈ ਕੇ ਜਾ ਰਹੀ ਸੀ। ਪਤਾ ਨਹੀਂ ਮੇਰੇ ਦਿਮਾਗ ਵਿੱਚ ਕੀ ਆਇਆ, ਮੈਂ ਉਹਦਾ ਪਿੱਛਾ ਕਰਨ ਲੱਗ ਪਿਆ। ਮੈਂ ਕਿਹਾ, ਹੋਰ ਕੁਝ ਨਹੀਂ ਤਾਂ ਉਹਦੇ ਨਾਲ ਗੱਲ ਹੀ ਕਰ ਲਵਾਂਗਾ। ਮੇਰਾ ਦਿਲ ਵੀ ਮਚਲ ਰਿਹਾ ਸੀ, ਇਕੱਲੀ ਨਾਲ ਗੱਲ ਕਰਨਾ ਚਾਹੁੰਦਾ ਸੀ। ਆਖਰ ਉਹਦੇ ਦਿਲ ਵਿੱਚ ਕੀ ਸੀ? ਉਹ ਤੁਰੀ ਜਾ ਰਹੀ ਸੀ ਤੇ ਆਲੇ ਦੁਆਲੇ ਵੀ ਦੇਖ ਰਹੀ ਸੀ, ਬਿਲਕੁਲ ਏਦਾਂ ਜਿੱਦਾਂ ਕੋਈ ਚੋਰ ਹੋਵੇ। ਉਹਨੂੰ ਚਾਦਰ ਨੂੰ ਆਪਣੇ ਚਾਰੇ ਪਾਸੇ ਲਪੇਟਿਆ ਹੋਇਆ ਸੀ ਤੇ ਉਸੇ ਵੱਲ ਨੂੰ ਜਾ ਰਹੀ ਸੀ ਜਿੱਧਰ ਨੂੰ ਝੁੱਗੀਆਂ ਵਿੱਚ ਲੋਕ ਰਹਿੰਦੇ ਸੀ। ਉਹਨਾਂ ਲੋਕਾਂ ਦੇ ਲਈ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆਈਆਂ ਸੀ। ਮੁਹੱਲੇ ਵਾਲਿਆਂ ਨੇ ਕਿਹਾ ਸੀ ਕਿ ਇਹ ਲੋਕ ਬਹੁਤ ਹੀ ਉਲਟੇ ਸਿੱਧੇ ਕੰਮ ਕਰਦੇ ਆ, ਇਸ ਲਈ ਤੁਸੀਂ ਇਹਨਾਂ ਲੋਕਾਂ ਨੂੰ ਇੱਥੋਂ ਕਿਸੇ ਹੋਰ ਥਾਂ ਤੇ ਭਿਜਵਾ ਦਿਓ। ਤਾਂ ਉਹਨਾਂ ਨੇ ਕਿਹਾ ਸੀ ਕਿ ਮੀਂਹ ਪੈਣ ਤੋਂ ਪਹਿਲਾਂ ਹੀ ਇੱਥੋਂ ਚਲੇ ਜਾਣਗੇ, ਬਸ ਇੱਕ ਹਫ਼ਤੇ ਦਾ ਸਮਾਂ ਦੇ ਦਿਓ। ਉਹ ਲੋਕ ਉੱਥੇ ਬਹੁਤ ਗਲਤ ਕੰਮ ਕਰ ਰਹੇ ਸੀ, ਕਿਉਂਕਿ ਇੱਦਾਂ ਦੇ ਲੋਕਾਂ ਦੇ ਕੋਲ ਗਵਾਉਣ ਲਈ ਕੁਝ ਨਹੀਂ ਹੁੰਦਾ, ਨਾ ਹੀ ਇੱਜ਼ਤ ਤੇ ਨਾ ਹੀ ਕੋਈ ਗੈਰਤ, ਕੁਝ ਵੀ ਨਹੀਂ ਹੁੰਦਾ। ਪਰ ਇਹ ਨੇਹਾ ਉਹਨਾਂ ਦੇ ਕੋਲ ਕਿਉਂ ਜਾ ਰਹੀ ਸੀ? ਉਹ ਝੁੱਗੀ ਦੇ ਅੰਦਰ ਗਈ ਤਾਂ ਮੇਰਾ ਦਿਲ ਤਾਂ ਜਿਵੇਂ ਹੈਰਾਨ ਜਿਹਾ ਹੋ ਗਿਆ। ਮੈਂ ਨਹੀਂ ਚਾਹੁੰਦਾ ਸੀ ਕਿ ਉਹ ਇੰਨੀ ਗੰਦੀ ਥਾਂ ਤੇ ਜਾਵੇ, ਉਹ ਵੀ ਉਹਨਾਂ ਲੋਕਾਂ ਨਾਲ ਰਲੀ ਸੀ। ਜਿੱਦਾਂ ਜਿੱਦਾਂ ਸਮਾਂ ਲੰਘਦਾ ਰਿਹਾ ਸੀ, ਮੇਰੇ ਦਿਲ ਦੀਆਂ ਧੜਕਣਾਂ ਤੇਜ਼ ਹੋ ਰਹੀਆਂ ਸੀ। ਪੂਰੇ ਦੋ ਘੰਟਿਆਂ ਬਾਅਦ ਉਹ ਬਾਹਰ ਆਈ। ਉਹਨੇ ਕਿਸੇ ਚੀਜ਼ ਨੂੰ ਆਪਣੇ ਸੀਨੇ ਨਾਲ ਲਾਇਆ ਸੀ, ਉਸੇ ਚਾਦਰ ਵਿੱਚ ਲੁਕੋਇਆ ਹੋਇਆ ਸੀ, ਪਰ ਉਹ ਚੀਜ਼ ਜੋ ਹਿੱਲ ਰਹੀ ਸੀ, ਉਹ ਵਾਪਸ ਆਪਣੇ ਘਰ ਵੱਲ ਨੂੰ ਆ ਰਹੀ ਸੀ। ਉਹਦੀ ਹਾਲਤ ਬੜੀ ਅਜੀਬ ਜਿਹੀ ਲੱਗ ਰਹੀ ਸੀ, ਜਿੱਦਾਂ ਇੱਕ ਇੱਕ ਕਦਮ ਤੁਰਨਾ ਉਹਦੇ ਲਈ ਔਖਾ ਹੋ ਸੀ ਤੇ ਆਪਣੀ ਤਾਕਤ ਦਾ ਇਸਤੇਮਾਲ ਕਰਦੇ ਹੋਏ ਤੁਰ ਰਹੀ ਸੀ, ਪਰ ਉਹ ਬਹੁਤ ਬਿਮਾਰ ਜਿਹੀ ਲੱਗ ਰਹੀ ਸੀ। ਮੈਂ ਵੀ ਉਹਦਾ ਪਿੱਛਾ ਕਰ ਰਿਹਾ ਸੀ। ਦਿਲ ਤਾਂ ਕਰਦਾ ਸੀ ਕਿ ਉਹਦੇ ਘਰੇ ਹੀ ਚਲਾ ਜਾਵਾਂ ਤੇ ਪੁੱਛਾਂ ਕਿ ਤੂੰ ਉੱਥੇ ਕੀ ਲੈਣ ਗਈ ਸੀ, ਪਰ ਮੈਂ ਉਹਨੂੰ ਕਿਹੜੇ ਹੱਕ ਨਾਲ ਪੁੱਛ ਸਕਦਾ ਸੀ। ਥੋੜ੍ਹੀ ਦੇਰ ਬਾਅਦ ਉਹਦੇ ਘਰੋਂ ਅਜੀਬ ਜਿਹੀਆਂ ਆਵਾਜ਼ਾਂ ਆਉਣ ਲੱਗੀਆਂ, ਜਿੱਦਾਂ ਉਹ ਕਿਸੇ ਨਾਲ ਗੱਲਾਂ ਕਰ ਰਹੀ ਸੀ। ਮੈਂ ਸੋਚਦਾ ਸੀ ਕਿ ਉਹ ਕਿਹਦੇ ਨਾਲ ਗੱਲਾਂ ਕਰ ਰਹੀ ਹੈ, ਕਿਉਂਕਿ ਉਹ ਤਾਂ ਇਕੱਲੀ ਰਹਿੰਦੀ ਸੀ। ਮੈਂ ਹਜੇ ਉਹਦੇ ਕੋਲ ਜਾਣ ਬਾਰੇ ਸੋਚ ਹੀ ਰਿਹਾ ਸੀ ਕਿ ਮੈਨੂੰ ਫੋਨ ਆ ਗਿਆ ਕਿ ਮੇਰੀ ਡਿਊਟੀ ਦਾ ਸਮਾਂ ਸੀ ਤੇ ਮੇਰਾ ਜਾਣਾ ਜ਼ਰੂਰੀ ਸੀ। ਇਸ ਲਈ ਮੈਂ ਇਸ ਮਾਮਲੇ ਨੂੰ ਉੱਥੇ ਹੀ ਛੱਡ ਦਿੱਤਾ। ਸਵੇਰ ਨੂੰ ਜਦੋਂ ਮੈਂ ਨੇਹਾ ਨੂੰ ਦੇਖਿਆ ਤਾਂ ਮੈਂ ਹੈਰਾਨ ਰਹਿ ਗਿਆ, ਕਿਉਂਕਿ ਉਹਦੀ ਗੋਦ ਵਿੱਚ ਇੱਕ ਬੱਚਾ ਸੀ। ਉਹ ਤਾਂ ਹਮੇਸ਼ਾ ਆਪਣੇ ਆਪ ਨੂੰ ਕਾਲੀ ਚਾਦਰ ਵਿੱਚ ਲਪੇਟ ਕੇ ਰੱਖਦੀ ਸੀ। ਇਸ ਲਈ ਮੈਨੂੰ ਇਸ ਤੋਂ ਪਹਿਲਾਂ ਨਹੀਂ ਪਤਾ ਸੀ ਕਿ ਉਹ ਪ੍ਰੈਗਨੈਂਟ ਹੈ ਤੇ ਇਹ ਬੱਚਾ ਹਜੇ ਨਵਾਂ ਹੀ ਹੋਇਆ ਵਾ। ਇਹ ਬੱਚਾ ਉਹਦਾ ਆਪਣਾ ਸੀ ਜਾਂ ਉਹਨੇ ਬੱਚਾ ਕਿਤੋਂ ਚੁੱਕ ਕੇ ਲਿਆਂਦਾ ਸੀ। ਮੈਂ ਝੁੱਗੀਆਂ ਵੱਲ ਨੂੰ ਤੁਰ ਪਿਆ ਤਾਂ ਕਿ ਪਤਾ ਕਰਾਂ ਕਿ ਉਹ ਕੁੜੀ ਇੱਥੇ ਕੀ ਕਰਨ ਆਈ ਸੀ। ਥੋੜ੍ਹੀ ਬਹੁਤੀ ਪੁੱਛਗਿੱਛ ਕਰਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਉੱਥੇ ਇੱਕ ਔਰਤ ਰਹਿੰਦੀ ਹੈ, ਜੋ ਔਰਤ ਦੇ ਬੱਚੇ ਪੈਦਾ ਕਰਨ ਦਾ ਕੰਮ ਕਰਦੀ ਹੈ ਤੇ ਬਹੁਤ ਹੀ ਘੱਟ ਪੈਸੇ ਵਿੱਚ ਕੰਮ ਕਰ ਦਿੰਦੀ ਹੈ। ਉਹਨੇ ਕਿਹਾ ਕਿ ਹਾਂ, ਰਾਤ ਨੂੰ ਇੱਕ ਕੁੜੀ ਆਈ ਸੀ, ਉਮਰ ਕੋਈ ਸਤਾਰਾਂ ਕੁ ਸਾਲ ਦੀ ਸੀ, ਉਹਦੀ ਸਿਹਤ ਠੀਕ ਨਹੀਂ ਸੀ ਤੇ ਉਹਦੀ ਮਦਦ ਕਰ ਦਿੱਤੀ, ਉਸ ਦੇ ਬਦਲੇ ਵੀ ਥੋੜ੍ਹੇ ਜਿਹੇ ਪੈਸੇ ਦਿੱਤੇ। ਮੈਂ ਕਿਹਾ, ਤੁਹਾਡੇ ਕੋਲ ਇਹ ਸਭ ਕਰਨ ਦੀ ਅਥਾਰਟੀ ਹੈਗੀ ਆ? ਤਾਂ ਉਹ ਕਹਿਣ ਲੱਗੇ ਕਿ ਕਿੱਥੇ।
ਦਾ ਹੱਕ ਆ ਸਾਹਿਬ, ਅਸੀਂ ਤਾਂ ਖਾਨਦਾਨੀ ਆ, ਇਹ ਕੰਮ ਕਰਦੇ ਹਾਂ। ਸਾਡੇ ਕੋਲ ਜੋ ਵੀ ਆਉਂਦਾ ਹੈ, ਉਹ ਪਹਿਲਾਂ ਹੀ ਬੜਾ ਮਜਬੂਰ ਹੁੰਦਾ ਹੈ, ਗਰੀਬ ਹੁੰਦਾ। ਅਸੀਂ ਵੀ ਥੋੜ੍ਹੇ ਬਹੁਤੇ ਪੈਸੇ ਵਿੱਚ ਉਹਦੀ ਮਦਦ ਕਰ ਦਿੰਦੇ ਹਾਂ। ਹੁਣ ਕਿਸੇ ਦੀ ਮਦਦ ਕਰ ਦਿੱਤੀ ਤਾਂ ਕੀ ਮਾੜਾ ਹੋ ਗਿਆ? ਕੀ ਇਹ ਵੀ ਕੋਈ ਪਾਪ ਆ? ਮੇਰੇ ਕੋਲ ਉਹਨਾਂ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ, ਕਿਉਂਕਿ ਉਹ ਵਾਕਿਆ ਹੀ ਕੋਈ ਪਾਪ ਨਹੀਂ ਸੀ। ਮੈਂ ਵਾਪਸ ਆ ਗਿਆ, ਪਰ ਮੈਨੂੰ ਇਹ ਗੱਲ ਪਤਾ ਲੱਗ ਗਈ ਸੀ ਕਿ ਉਹ ਬੱਚਾ ਨੇਹਾ ਦਾ ਹੈ। ਪਰ ਮੈਂ ਹੈਰਾਨ ਸੀ ਕਿ ਜਦੋਂ ਇਕੱਲੀ ਰਹਿੰਦੀ ਹੈ ਤਾਂ ਇੰਨੀ ਉਮਰ ਦੀ ਸੀ, ਤਾਂ ਫਿਰ ਇੰਨੀ ਘੱਟ ਉਮਰ ਵਿੱਚ ਕਿੱਦਾਂ ਮਾਂ ਬਣ ਗਈ? ਮੇਰੇ ਦਿਲ ਵਿੱਚ ਤਾਂ ਘਬਰਾਹਟ ਜਿਹੀ ਹੋਣ ਲੱਗ ਪਈ ਸੀ। ਮੇਰੇ ਸਾਰੇ ਸੁਪਨੇ ਟੁੱਟ ਗਏ ਸੀ। ਉਹਨੂੰ ਆਪਣੀ ਘਰਵਾਲੀ ਬਣਾਉਣਾ ਚਾਹੁੰਦਾ ਸੀ, ਉਹਨੂੰ ਇੱਜ਼ਤ ਦੇਣਾ ਚਾਹੁੰਦਾ ਸੀ, ਜੇਲਰ ਸਾਹਿਬ ਦੀ ਘਰ ਵਾਲੀ ਕਹਿਲਾਉਂਦੀ। ਪਰ ਇਹ ਕੀ, ਉਹਨੇ ਇਕੱਲੇ ਰਹਿੰਦੇ ਹੋਏ ਵੀ ਬੱਚੇ ਨੂੰ ਜਨਮ ਦੇ ਦਿੱਤਾ ਸੀ, ਯਾਨੀ ਕਿ ਇਹ ਉਹਦਾ ਨਾਜਾਇਜ਼ ਬੱਚਾ ਸੀ। ਹੁਣ ਉਸ ਬੱਚੇ ਨੂੰ ਆਪਣੇ ਨਾਲ ਨਾਲ ਲੈ ਕੇ ਫਿਰਦੀ ਸੀ। ਸਵੇਰੇ ਨੂੰ ਕਿਤੇ ਚਲੀ ਜਾਂਦੀ ਸੀ ਤਾਂ ਮੈਂ ਉਹਦਾ ਪਿੱਛਾ ਕੀਤਾ। ਮੈਨੂੰ ਪਤਾ ਲੱਗਿਆ ਕਿ ਉਹ ਮੰਡੀ ਵੱਲ ਜਾ ਰਹੀ ਸੀ। ਉੱਥੇ ਬੈਠ ਕੇ ਕੁਝ ਫਰੂਟ ਨੂੰ ਸੈੱਟ ਕਰਨ ਲੱਗ ਪਈ ਤੇ ਕੰਮ ਕਰਦੀ ਹੈ। ਉਸ ਨੂੰ ਇਸ ਕੰਮ ਤੋਂ ਥੋੜ੍ਹੇ ਬਹੁਤੇ ਪੈਸੇ ਤੇ ਖਾਣ ਲਈ ਕੁਝ ਫਲ ਮਿਲ ਜਾਂਦੇ ਹਨ, ਪਰ ਉਹ ਕਿਰਾਏ ਵਿੱਚ ਗੁਜ਼ਾਰਾ ਕਰ ਲੈਂਦੀ ਹੈ। ਮੇਰੇ ਲਈ ਇਹ ਸਭ ਕੁਝ ਅਜੀਬ ਸੀ। ਉਸ ਬੱਚੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਆਪਣੇ ਸੀਨੇ ਨਾਲ ਲਾ ਕੇ ਰੱਖਦੀ ਸੀ। ਮੈਂ ਅਕਸਰ ਉਹਨੂੰ ਦੇਖਿਆ ਤੇ ਉਹ ਬੱਚੇ ਦੇ ਨਾਲ ਖੇਡਦੀ ਵੀ ਹੁੰਦੀ ਸੀ। ਬੱਚੇ ਦੀ ਸ਼ਕਲ ਦੇਖ ਕੇ ਪਤਾ ਲੱਗਦਾ ਸੀ ਕਿ ਉਹ ਇੱਕ ਮੁੰਡਾ ਹੈ। ਇੱਕ ਦਿਨ ਮੇਰੇ ਦੋਸਤ ਨੇ ਮੇਰੇ ਤੋਂ ਪੁੱਛਿਆ ਕਿ ਫਿਰ ਕੀ ਸੋਚਿਆ ਉਸ ਕੁੜੀ ਦੇ ਬਾਰੇ, ਕਦੋਂ ਰਿਸ਼ਤਾ ਭੇਜ ਰਿਹਾ? ਮੈਂ ਕਿਹਾ, ਛੱਡ, ਕਿਸੇ ਹੋਰ ਟੌਪਿਕ ਦੀ ਗੱਲ ਕਰਦੇ ਹਾਂ। ਉਹਨੇ ਕਿਹਾ, ਕਿਉਂ? ਮੈਂ ਕਿਹਾ, ਬਸ ਮੈਂ ਇਸ ਟੌਪਿਕ ਤੇ ਗੱਲ ਨਹੀਂ ਕਰਨਾ ਚਾਹੁੰਦਾ। ਇੱਦਾਂ ਹੀ ਸਮਾਂ ਲੰਘਦਾ ਗਿਆ। ਸਾਡਾ ਤਾਂ ਕੰਮ ਹੀ ਇੱਦਾਂ ਦਾ ਸੀ ਕਿ ਨਾ ਦਿਨ ਦਾ ਪਤਾ ਲੱਗਦਾ ਸੀ ਨਾ ਰਾਤ ਦਾ। ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਕੁਝ ਨਾ ਕੁਝ ਦਿਨਾਂ ਵਿੱਚ ਨੇਹਾ ਨੇ ਉਹ ਕਾਲੀ ਚਾਦਰ ਲੈਣੀ ਛੱਡ ਦਿੱਤੀ ਸੀ, ਪਰ ਉਹਨੇ ਫਿਰ ਤੋਂ ਕਾਲੀ ਚਾਦਰ ਲੈਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਮੈਂ ਰੋਟੀ ਮੰਗਵਾਈ ਤਾਂ ਕੁਝ ਬਚ ਗਈ। ਮੇਰਾ ਦੋਸਤ ਉਸ ਰੋਟੀ ਨੂੰ ਸੁੱਟਣ ਲੱਗਾ ਤਾਂ ਮੈਂ ਕਿਹਾ, ਇਹ ਕੀ ਕਰ ਰਿਹਾ? ਤਾਂ ਉਹ ਕਹਿਣ ਲੱਗਾ ਕਿ ਹੁਣ ਇਸ ਨੂੰ ਕੌਣ ਖਾਊਗਾ, ਮੌਸਮ ਵੀ ਗਰਮੀ ਦਾ ਹੈ, ਥੋੜ੍ਹੀ ਦੇਰ ਬਾਅਦ ਵਿੱਚ ਖਰਾਬ ਹੋ ਜਾਊਗੀ। ਮੇਰੇ ਦਿਮਾਗ ਵਿੱਚ ਇੱਕ ਗੱਲ ਆਈ। ਮੈਂ ਕਿਹਾ ਕਿ ਰੋਟੀ ਮੈਨੂੰ ਦੇ ਦੇ। ਮੈਂ ਰੋਟੀ ਇੱਕ ਡੱਬੇ ਵਿੱਚ ਪਾਈ। ਮੇਰਾ ਦੋਸਤ ਮੈਨੂੰ ਕਹਿਣ ਲੱਗਿਆ, ਕਿੱਥੇ ਜਾ ਰਿਹਾ ਵਾਂ? ਮੈਂ ਕਿਹਾ, ਮੈਂ ਬਾਅਦ ਵਿੱਚ ਦੱਸੂਗਾ। ਮੈਂ ਰੋਟੀ ਲੈ ਕੇ ਨੇਹਾ ਦੇ ਘਰ ਚਲਾ ਗਿਆ। ਵੈਸੇ ਉਹਨੂੰ ਘਰ ਕਹਿਣਾ ਠੀਕ ਨਹੀਂ ਸੀ। ਵੈਸੇ ਤਾਂ ਉਹ ਇੱਕ ਛੋਟਾ ਜਿਹਾ ਕਮਰਾ ਸੀ, ਅੰਦਰ ਹੀ ਉਸਨੇ ਛੋਟੀ ਜਿਹੀ ਰਸੋਈ ਬਣਾਈ ਹੋਈ ਸੀ। ਇੰਨਾ ਤਾਂ ਦੂਰੋਂ ਹੀ ਦਿਖਾਈ ਦਿੰਦਾ ਸੀ। ਕੁਝ ਭਾਂਡੇ ਵੀ ਪਏ ਸੀ। ਮੈਂ ਦਰਵਾਜ਼ਾ ਖੜਕਾਇਆ ਤਾਂ ਦਰਵਾਜ਼ਾ ਅੱਗੋਂ ਫਟਿਆ ਹੋਇਆ ਸੀ, ਅੱਗੇ ਦਰਵਾਜ਼ਾ ਲੱਗਿਆ ਹੋਇਆ ਸੀ। ਉਹਨੇ ਕਿਹਾ, ਕੌਣ ਹੈ? ਮੈਂ ਆਵਾਜ਼ ਸੁਣੀ ਤਾਂ ਮੇਰੇ ਦਿਲ ਵਿੱਚ ਅਜੀਬ ਜਿਹਾ ਕੁਝ ਮਹਿਸੂਸ ਹੋਣ ਲੱਗ ਪਿਆ। ਸ਼ਾਇਦ ਉਹਦੀ ਆਵਾਜ਼ ਸਾਰੀ ਜ਼ਿੰਦਗੀ ਸੁਣਨ ਨੂੰ ਇਰਾਦਾ ਰੱਖਦਾ ਸੀ। ਮੈਂ ਕਿਹਾ, ਤੁਹਾਡੇ ਲਈ ਕੁਝ ਖਾਣ ਨੂੰ ਲੈ ਕੇ ਆਇਆ। ਮੈਂ ਹਜੇ ਬੋਲ ਹੀ ਰਿਹਾ ਸੀ ਕਿ ਬੱਚੇ ਦੀ ਰੋਣ ਦੀ ਆਵਾਜ਼ ਆਉਣ ਲੱਗ ਪਈ। ਉਹਦੇ ਪਰਦੇ ਦੇ ਪਿੱਛੇ ਹੱਥ ਅੱਗੇ ਕੀਤਾ ਤੇ ਰੋਟੀ ਫੜਨ ਦੀ ਕੋਸ਼ਿਸ਼ ਕੀਤੀ। ਮੈਂ ਉਹਦੇ ਹੱਥ ਨੂੰ ਦੇਖਿਆ ਤਾਂ ਬਹੁਤ ਸੋਹਣਾ ਸੀ, ਦੁੱਧ ਵਰਗਾ ਚਿੱਟਾ ਹੱਥ ਸੀ। ਉਹ ਆਪ ਵੀ ਪਤਲੀ ਜਿਹੀ ਸੀ। ਇੱਦਾਂ ਦੀਆਂ ਕੁੜੀਆਂ ਸੀ ਜੋ ਹਰ ਬੰਦੇ ਦੇ ਸੁਪਨੇ ਵਿੱਚ ਆਉਂਦੀਆਂ ਸੀ।
ਜਿਹਨੂੰ ਹਰ ਕੋਈ ਬੰਦਾ ਉਹਦੇ ਨਾਲ ਵਿਆਹ ਕਰਵਾਉਣਾ ਤਿਆਰ ਹੋ ਸਕਦਾ ਸੀ। ਪਰ ਉਹ ਬਹੁਤ ਕਮਜ਼ੋਰ ਸੀ। ਉਹਦੇ ਹੱਥ ਬਿਲਕੁਲ ਸੁੱਕਿਆ ਜਿਹਾ ਹੋਇਆ ਸੀ, ਹੱਡੀਆਂ ਬਾਹਰੋਂ ਸਾਫ਼ ਦਿਸ ਰਹੀਆਂ ਸੀ। ਮੈਂ ਰੋਟੀ ਉਹਦੇ ਹੱਥ ਵਿੱਚ ਫੜਾਈ ਤਾਂ ਉਹਨੇ ਕਿਹਾ, ਧੰਨਵਾਦ। ਮੈਂ ਉੱਥੋਂ ਵਾਪਸ ਆ ਰਿਹਾ ਸੀ। ਬੱਚੇ ਦੀ ਰੋਣ ਦੀ ਆਵਾਜ਼ ਆ ਰਹੀ ਸੀ ਤੇ ਨੇਹਾ ਦੀ ਆਵਾਜ਼ ਤੋਂ ਏਦਾਂ ਲੱਗਦਾ ਸੀ ਕਿ ਉਹ ਠੀਕ ਨਹੀਂ। ਠੀਕ ਵੀ ਉਹ ਕਿੱਦਾਂ ਹੁੰਦੀ, ਆਪਣਾ ਤਾਂ ਧਿਆਨ ਰੱਖਦੀ ਨਹੀਂ ਸੀ, ਹਰ ਵੇਲੇ ਬੱਚੇ ਦੇ ਨਾਲ ਬਿਜ਼ੀ ਰਹਿੰਦੀ ਸੀ। ਮੈਂ ਆਉਂਦੇ ਜਾਂਦੇ ਉਹਨੂੰ ਦੇਖਦਾ ਸੀ, ਮੇਰੀ ਅੱਖ ਤਾਂ ਜਿੱਦਾਂ ਉਹਦੇ ਤੇ ਹੀ ਹੁੰਦੀ ਸੀ। ਇੱਕ ਦਿਨ ਸਾਡੇ ਕੋਲ ਇੱਕ ਬੰਦਾ ਆਇਆ। ਉਹਨੇ ਕਿਹਾ ਕਿ ਇਹ ਜੋ ਸੜਕ ਤੇ ਘਰ ਹੈ, ਇਹ ਥਾਂ ਮੇਰੀ ਹੈ। ਮੈਂ ਇਹਦੇ ਉੱਪਰ ਇੱਕ ਪਲਾਜ਼ਾ ਬਣਾਉਣਾ ਹੈ, ਪਰ ਇੱਥੇ ਕੁਝ ਗਰੀਬ ਲੋਕ ਰਹਿੰਦੇ ਆ ਤੇ ਆਪਣਾ ਘਰ ਬਣਾ ਕੇ ਬੈਠੇ ਹੋਏ ਆ। ਮੈਂ ਕੋਰਟ ਤੋਂ ਆਰਡਰ ਲੈਣਾ ਚਾਹੁੰਦਾ, ਇਹਨਾਂ ਘਰਾਂ ਨੂੰ ਤੋੜ ਸਕਾਂ। ਇਹ ਤਾਂ ਉਹੀ ਥਾਂ ਸੀ ਜਿੱਥੇ ਨੇਹਾ ਰਹਿੰਦੀ ਸੀ। ਮੈਂ ਕਿਹਾ ਕਿ ਤੇਰਾ ਕੰਮ ਮੈਂ ਨਹੀਂ ਕਰ ਸਕਦਾ। ਉਹਨੇ ਕਿਹਾ, ਮੈਂ ਬੜੀ ਦੂਰ ਤੋਂ ਆਇਆ ਹਾਂ ਸਾਹਿਬ, ਜੇ ਹੁਣ ਚਲਾ ਗਿਆ ਤਾਂ ਫਿਰ ਮੈਂ ਅਗਲੇ ਮਹੀਨੇ ਆ ਸਕਦਾ। ਮੈਂ ਕਿਹਾ, ਤੂੰ ਇਹ ਘਰ ਤੋੜ ਦੇਂਗਾ ਤਾਂ ਇੱਥੇ ਲੋਕ ਰਹਿੰਦੇ ਆ ਤਾਂ ਕਿੱਥੇ ਜਾਣਗੇ? ਮੈਂ ਕਿਹਾ, ਮੈਂ ਤੇਰਾ ਕੰਮ ਨਹੀਂ ਕਰ ਸਕਦਾ। ਉਹ ਬੰਦਾ ਇਹ ਕਹਿ ਕੇ ਚਲਾ ਗਿਆ, ਮੈਂ ਤਾਂ ਇਹ ਜਗ੍ਹਾ ਖਾਲੀ ਕਰਵਾ ਕੇ ਹੀ ਰਹੂੰਗਾ ਤੇ ਅਗਲੇ ਮਹੀਨੇ ਫੇਰ ਆਊਂਗਾ। ਅਜੀਬ ਜਿਹਾ ਰਿਸ਼ਤਾ ਸੀ ਮੇਰਾ ਨੇਹਾ ਨਾਲ। ਮੈਨੂੰ ਹਮੇਸ਼ਾ ਉਸਦੀ ਫਿਕਰ ਰਹਿੰਦੀ ਸੀ। ਮੈਂ ਦਿਲ ਹੀ ਦਿਲ ਵਿੱਚ ਉਦਾਸ ਸੀ, ਪਰ ਨਜਾਇਜ਼ ਬੱਚੇ ਨੂੰ ਜਨਮ ਕਿਉਂ ਦਿੱਤਾ? ਅੱਜ ਕੱਲ੍ਹ ਮੈਨੂੰ ਉਹਦਾ ਚਾਲ ਢੰਗ ਦੇਖ ਕੇ ਵੀ ਲੱਗ ਰਿਹਾ ਸੀ ਜਿੱਦਾਂ ਉਹ ਦੁਬਾਰਾ ਮਾਂ ਬਣਨ ਵਾਲੀ ਸੀ। ਫਿਰ ਮੈਂ ਹੈਰਾਨ ਇਸ ਗੱਲ ਤੋਂ ਸੀ ਕਿ ਮੈਂ ਕਦੀ ਵੀ ਉਸ ਘਰ ਵਿੱਚ ਕਿਸੇ ਬੰਦੇ ਨੂੰ ਜਾਂਦੇ ਹੋਏ ਨਹੀਂ ਦੇਖਿਆ। ਅਕਸਰ ਹੀ ਮੇਰੀ ਨਾਈਟ ਦੀ ਡਿਊਟੀ ਹੁੰਦੀ ਸੀ। ਫਿਰ ਜਿੱਦਾਂ ਮੈਂ ਪਹਿਲਾਂ ਦੱਸਿਆ ਸੀ, ਮੇਰੀ ਅੱਖ ਵੀ ਉਸਦੇ ਉੱਤੇ ਰਹਿੰਦੀ ਸੀ। ਪਰ ਇਹ ਸਭ ਕੁਝ ਕਿੱਦਾਂ ਹੋ ਰਿਹਾ ਸੀ? ਉਹੀ ਹੋਇਆ ਜਿਹਦਾ ਡਰ ਸੀ। ਮੇਰਾ ਅੰਦਾਜ਼ਾ ਠੀਕ ਨਿਕਲਿਆ। ਹਜੇ ਉਹਦੇ ਪਹਿਲੇ ਬੱਚੇ ਨੂੰ ਇਸ ਦੁਨੀਆ ਵਿੱਚ ਆਏ ਨੂੰ ਇੱਕ ਸਾਲ ਵੀ ਨਹੀਂ ਹੋਇਆ ਸੀ ਕਿ ਉਹਦੀ ਗੋਦ ਵਿੱਚ ਇੱਕ ਹੋਰ ਦੂਸਰਾ ਬੱਚਾ ਵੀ ਆ ਗਿਆ। ਇਸ ਵਾਰ ਉਹਨੇ ਇੱਕ ਛੋਟੀ ਜਿਹੀ ਬੱਚੀ ਨੂੰ ਜਨਮ ਦਿੱਤਾ। ਉਹ ਬਹੁਤ ਜ਼ਿਆਦਾ ਖੁਸ਼ ਸੀ ਤੇ ਉਹਦਾ ਵੀ ਬਹੁਤ ਧਿਆਨ ਰੱਖ ਰਹੀ ਸੀ। ਉਹ ਆਪਣੇ ਬੱਚਿਆਂ ਦਾ ਚੰਗਾ ਧਿਆਨ ਰੱਖਦੀ ਸੀ, ਉਹਨਾਂ ਨੂੰ ਚੰਗੇ ਚੰਗੇ ਕੱਪੜੇ ਪਵਾਉਂਦੀ ਸੀ, ਪਰ ਆਪ ਤਾਂ ਫਟੇ ਪੁਰਾਣੇ ਕੱਪੜਿਆਂ ਵਿੱਚ ਰਹਿੰਦੀ ਸੀ। ਮੈਂ ਹੈਰਾਨ ਸੀ ਕਿ ਉਹ ਆਪਣੇ ਬੱਚਿਆਂ ਦੀ ਦੇਖਭਾਲ ਕਰਨ ਲਈ ਇੰਨੇ ਪੈਸੇ ਕਿੱਥੋਂ ਲਿਆਉਂਦੀ ਹੈ ਕਿ ਬੱਚਿਆਂ ਨੂੰ ਇੰਨੇ ਸ਼ੌਕ ਨਾਲ ਪਾਲ ਰਹੀ ਹੈ, ਪਰ ਆਪ ਹਮੇਸ਼ਾ ਬੁਰੀ ਹਾਲਤ ਵਿੱਚ ਰਹਿੰਦੀ ਸੀ। ਮੈਂ ਪਹਿਲਾਂ ਇੱਦਾਂ ਦੀ ਕੁੜੀ ਦੇਖੀ ਸੀ ਜੋ ਇੰਨੇ ਬੁਰੇ ਹਾਲਾਤਾਂ ਵਿੱਚ ਵੀ ਖੁਸ਼ ਸੀ, ਬੱਚਿਆਂ ਦੇ ਨਾਲ ਖੇਡਦੀ ਸੀ। ਅਕਸਰ ਉਹਦੇ ਬੱਚਿਆਂ ਦੀ ਆਵਾਜ਼ ਮੈਨੂੰ ਆਉਂਦੀ ਸੀ। ਉਹ ਉਹਨਾਂ ਨੂੰ ਬਹੁਤ ਪਿਆਰ ਕਰਦੀ ਸੀ ਤੇ ਕਹਿੰਦੀ ਸੀ ਮੇਰੀ ਜਾਨ, ਕਦੀ ਕਹਿੰਦੀ ਸੀ ਮੇਰੇ ਬੱਚੇ ਮੇਰੀ ਜ਼ਿੰਦਗੀ। ਬਹਾਨੇ ਬਹਾਨੇ ਨਾਲ
ਬਹਾਨੇ ਬਹਾਨੇ ਨਾਲ ਉਹਨਾਂ ਦੀਆਂ ਗੱਲਾਂ ਸੁਣਨ ਦੀ ਕੋਸ਼ਿਸ਼ ਮੈਂ ਕਰਦਾ ਸੀ। ਕੋਈ ਘਰ ਤਾਂ ਹੈ ਨਹੀਂ ਸੀ, ਪਰ ਮੈਨੂੰ ਕਦੇ ਉੱਥੇ ਜਾਂਦਾ ਕੋਈ ਬੰਦਾ ਦਿਖਾਈ ਨਹੀਂ ਦਿੱਤਾ ਸੀ। ਇੱਕ ਦਿਨ ਮੈਂ ਨੇਹਾ ਨੂੰ ਦੇਖਿਆ ਤਾਂ ਮੈਨੂੰ ਉਹਦੀ ਹਾਲਤ 'ਤੇ ਤਰਸ ਆ ਗਿਆ। ਉਹਦੇ ਕੱਪੜੇ ਇੱਕ ਪਾਸਿਓਂ ਫਟੇ ਹੋਏ ਸੀ। ਮੈਂ ਕੁਝ ਸੋਚਦਿਆਂ ਹੋਇਆਂ ਬਾਜ਼ਾਰੋਂ ਇੱਕ ਸੂਟ ਲਿਆਇਆ ਤੇ ਇੱਕ ਚੱਪਲਾਂ ਲਈਆਂ ਤੇ ਬੈਗ ਵਿੱਚ ਪਾ ਕੇ ਉਹਦੇ ਘਰ ਵੱਲ ਨੂੰ ਤੁਰ ਪਿਆ।
ਦਰਵਾਜ਼ਾ ਖੜਕਾਇਆ ਤਾਂ ਉਹਨੇ ਫੇਰ ਕਿਹਾ, ਕੌਣ ਹੈ? ਮੈਂ ਕਿਹਾ, ਮੈਂ ਉਹੀ ਹਾਂ ਜੋ ਤੁਹਾਨੂੰ ਉਸ ਦਿਨ ਰੋਟੀ ਦੇਣ ਲਈ ਆਇਆ ਸੀ। ਅੱਜ ਮੈਂ ਤੁਹਾਡੇ ਲਈ ਕੁਝ ਕੱਪੜੇ ਤੇ ਹੋਰ ਸਮਾਨ ਲੈ ਕੇ ਆਇਆ। ਉਹਨੇ ਕਿਹਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਮੈਂ ਕਿਸੇ ਦੀ ਦਿੱਤੀ ਹੋਈ ਭੀਖ ਨਹੀਂ ਲੈਂਦੀ। ਮੈਂ ਕਿਹਾ, ਤੁਹਾਨੂੰ ਗਲਤਫਹਿਮੀ ਹੋਈ ਆ, ਇਹ ਕੋਈ ਭੀਖ ਨਹੀਂ। ਜੇ ਤੁਸੀਂ ਇਸ ਚੀਜ਼ ਨੂੰ ਰੱਖ ਲਓਗੇ ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ, ਤੁਹਾਡੇ ਕੰਮ ਆਉਣਗੇ। ਇਸ ਵਾਰ ਉਹਨੇ ਪਰਦੇ ਤੋਂ ਹਟ ਕੇ ਸਾਹਮਣੇ ਆ ਗਈ। ਸ਼ਾਇਦ ਦੇਖਣਾ ਚਾਹੁੰਦੀ ਸੀ ਕਿ ਜੋ ਮੇਰੀ ਮਦਦ ਕਰ ਰਿਹਾ ਉਹ ਕੌਣ ਹੈ। ਪਰ ਜਦੋਂ ਉਹਨੇ ਮੈਨੂੰ ਦੇਖਿਆ ਤਾਂ ਮੈਂ ਉਹਨੂੰ ਦੇਖ ਕੇ ਹੈਰਾਨ ਰਹਿ ਗਿਆ। ਉਹ ਸ਼ਕਲ ਤੋਂ ਬਹੁਤ ਜ਼ਿਆਦਾ ਬਿਮਾਰ ਲੱਗ ਰਹੀ ਸੀ। ਮੈਂ ਇੱਕ ਲਿਫਾਫਾ ਉਹਨੂੰ ਫੜਾਇਆ ਤੇ ਕਹਿਣ ਲੱਗੀ, ਬਹੁਤ ਬਹੁਤ ਧੰਨਵਾਦ। ਮੈਂ ਇੱਕ ਨਜ਼ਰ ਉਹਦੇ ਤੇ ਪਿੱਛੇ ਹੋ ਗਿਆ। ਉਹਦੇ ਘਰ ਵਿੱਚ ਇੱਕ ਮੰਜਾ ਪਿਆ ਸੀ। ਸ਼ਾਇਦ ਇੱਕ ਮੰਜੇ ਤੇ ਹੀ ਉਹ ਦੋਵੇਂ ਬੱਚਿਆਂ ਦੇ ਨਾਲ ਸੌਂਦੀ ਸੀ। ਛੋਟਾ ਜਿਹਾ ਕਿਚਨ ਸੀ ਤੇ ਬਾਥਰੂਮ ਵੀ ਸੀ। ਇਸ ਤੋਂ ਇਲਾਵਾ ਉਹਦੇ ਕਮਰੇ ਵਿੱਚ ਇੱਕ ਟੁੱਟੀ ਜਿਹੀ ਕੁਰਸੀ ਸੀ, ਜਿਹਦੇ ਉੱਤੇ ਕੁਝ ਕੱਪੜੇ ਪਏ ਹੋਏ ਸੀ। ਕੱਪੜਿਆਂ ਦੇ ਢੇਰ ਦੇ ਉੱਪਰ ਬੱਚਿਆਂ ਦੇ ਕੱਪੜੇ ਪਏ ਸੀ ਤੇ ਕਾਫੀ ਪੈਪਰਸ ਵਗੈਰਾ ਵੀ ਸੀ। ਪਤਾ ਨਹੀਂ ਬੱਚਿਆਂ ਦਾ ਸਮਾਨ ਕਿੱਦਾਂ ਖਰੀਦਦੀ ਹੋਊਗੀ, ਕਿੱਦਾਂ ਦੋਨੇ ਬੱਚਿਆਂ ਦਾ ਖਰਚਾ ਉਠਾ ਰਹੀ ਸੀ। ਉਹਦੇ ਕੋਲ ਬੱਚਿਆਂ ਦੇ ਦੁੱਧ ਦੇ ਪੈਕਟ ਦੇ ਲਈ ਪੈਸੇ ਕਿੱਥੋਂ ਆਉਂਦੇ ਸੀ? ਸ਼ਾਇਦ ਜੋ ਵੀ ਕੰਮ ਕਰਦੀ ਸੀ ਉਹਨਾਂ ਦਾ ਬੱਚਿਆਂ ਦਾ ਸਮਾਨ ਖਰੀਦ ਲੈਂਦੀ ਸੀ। ਉਹਨੇ ਕਿਹਾ, ਤੁਹਾਡਾ ਨਾਮ ਕੀ ਹੈ? ਮੈਂ ਕਿਹਾ, ਮੇਰਾ ਨਾਮ ਮਨਦੀਪ ਹੈ। ਮੈਂ ਸਾਹਮਣੇ ਪੁਲਿਸ ਸਟੇਸ਼ਨ ਵਿੱਚ ਕੰਮ ਕਰਦਾ ਹਾਂ। ਜੇ ਤੁਹਾਨੂੰ ਕੋਈ ਪ੍ਰੋਬਲਮ ਹੋਵੇ ਤਾਂ ਮੈਨੂੰ ਦੱਸ ਦਿਓ, ਮੈਨੂੰ ਤੁਹਾਡੀ ਮਦਦ ਕਰਕੇ ਬਹੁਤ ਖੁਸ਼ੀ ਮਿਲੂਗੀ। ਉਹਨੇ ਕਿਹਾ, ਕਿਉਂ ਮਦਦ ਮੇਰੀ ਕਰਨਾ ਚਾਹੁੰਦੇ ਹੋ? ਮੈਨੂੰ ਇਕੱਲੀ ਦੇਖ ਕੇ ਮੇਰਾ ਫਾਇਦਾ ਚੁੱਕਣਾ ਚਾਹੁੰਦੇ ਹੋ? ਮੈਂ ਕਿਹਾ, ਤੁਹਾਨੂੰ ਇੱਦਾਂ ਦੀ ਗੱਲ ਨਹੀਂ ਸੋਚਣੀ ਚਾਹੀਦੀ। ਮੈਂ ਇੱਦਾਂ ਦਾ ਬੰਦਾ ਨਹੀਂ, ਮੈਂ ਤਾਂ ਤੁਹਾਡੀ ਮਦਦ ਕਰਨ ਲਈ ਇੱਥੇ ਆਇਆ। ਉਹ ਆਪਣੀ ਗੱਲ ਤੇ ਥੋੜ੍ਹੀ ਜਿਹੀ ਸ਼ਰਮਿੰਦੀ ਹੋ ਗਈ। ਉਹਨੇ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਇਕੱਲੀ ਰਹਿੰਦੀ ਹਾਂ, ਇਸ ਲਈ ਇੱਦਾਂ ਦੀ ਗੱਲ ਬਾਰੇ ਮੈਂ ਸੋਚਦੀ ਰਹਿੰਦੀ ਹਾਂ। ਮੈਂ ਕਿਹਾ, ਡਰਨ ਦੀ ਕੋਈ ਲੋੜ ਨਹੀਂ। ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੋਵੇ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ, ਮੈਂ ਤੁਹਾਡੀ ਮਦਦ ਕਰਨ ਲਈ ਹਰ ਵੇਲੇ ਤਿਆਰ ਰਹੂੰਗਾ। ਉਹਨੇ ਕਿਹਾ, ਮੇਰੀ ਕੋਈ ਮਦਦ ਨਹੀਂ ਕਰ ਸਕਦਾ। ਇੰਨਾ ਕਹਿ ਕੇ ਉਹ ਵਾਪਸ ਆ ਗਿਆ। ਮੈਨੂੰ ਉੱਥੇ ਖੜ੍ਹਾ ਹੋਣਾ ਸਹੀ ਨਹੀਂ ਲੱਗਿਆ। ਮੈਂ ਉਹਦੇ ਮਗਰ ਕਮਰੇ ਵਿੱਚ ਨਹੀਂ ਜਾ ਸਕਦਾ ਸੀ। ਮੈਨੂੰ ਸਾਰੀ ਗੱਲ ਦੱਸਦੇ ਵੀ ਮੈਂ ਚੁੱਪ ਹੋ ਗਿਆ ਤੇ ਵਾਪਸ ਆ ਗਿਆ। ਇੱਕ ਦਿਨ ਇੱਦਾਂ ਹੀ ਸਮਾਂ ਲੰਘਦਾ ਗਿਆ। ਉਹਦੀ ਹਾਲਤ ਫਿਰ ਖਰਾਬ ਹੋਣ ਲੱਗ ਪਈ। ਮੈਂ ਨੋਟ ਕੀਤਾ ਕਿ ਜਿੱਦਾਂ ਹੀ ਉਹ ਮਾਂ ਬਣਨ ਵਾਲੀ ਹੁੰਦੀ ਹੈ ਤੇ ਆਪਣੇ ਉੱਪਰ ਇੱਕ ਚਾਦਰ ਲੈ ਕੇ ਆਪਣੇ ਆਪ ਨੂੰ ਲਪੇਟ ਕੇ ਰੱਖਦੀ ਹੈ। ਸ਼ਾਇਦ ਉਹ ਆਪਣੇ ਆਪ ਨੂੰ ਲੁਕਾਉਂਦੀ ਸੀ ਕਿ ਲੋ ਲੋਕਾਂ ਨੂੰ ਇਹ ਪਤਾ ਨਾ ਲੱਗੇ ਕਿ ਮੈਂ ਮਾਂ ਬਣਨ ਵਾਲੀ। ਇਸ ਵਾਰ ਉਹਨੇ ਆਪਣੀ ਕਾਲੀ ਚਾਦਰ ਲੈ ਲਈ ਸੀ। ਮੈਂ ਹੈਰਾਨ ਹੋ ਗਿਆ ਸੀ, ਕਿਉਂਕਿ ਜੇ ਉਹਦਾ ਇਹ ਤੀਸਰਾ ਬੱਚਾ ਸੀ ਤਾਂ ਮੈਂ ਪਤਾ ਲਾਉਣਾ ਸੀ ਵਿੱਚ ਹਜੇ ਵੀ ਨਾਕਾਮ ਸੀ ਕਿ ਇਹ ਬੱਚੇ ਕਿੱਥੋਂ ਆ ਰਹੇ ਸੀ। ਕੀ ਉਹ ਚਰਿੱਤਰਹੀਣ ਸੀ ਜਾਂ ਇੱਥੇ ਕੋਈ ਗਲਤ ਕੰਮ ਕਰ ਰਹੀ ਸੀ? ਪਰ ਮੈਨੂੰ ਉਹਦੇ ਬਾਰੇ ਕੋਈ ਵੀ ਗੱਲ ਪਤਾ ਨਹੀਂ ਲੱਗੀ। ਇੱਕ ਦਿਨ ਮੈਂ ਦੇਖਿਆ ਤਾਂ ਮੇਰੀ ਰੂਹ ਕੰਬ ਗਈ। ਉਹਦੇ ਘਰ ਦੇ ਬਾਹਰ ਇੱਕ ਬਹੁਤ ਵੱਡੀ ਗੱਡੀ ਖੜ੍ਹੀ ਸੀ। ਮੈਂ ਪਰੇਸ਼ਾਨ ਹੋ ਗਿਆ, ਕਿਉਂਕਿ ਵੱਡੀਆਂ ਗੱਡੀਆਂ ਵਿੱਚ ਕਿੱਦਾਂ ਲੋਕ ਆਉਂਦੇ ਸੀ।
ਇਹ ਸਾਨੂੰ ਪੁਲਿਸ ਵਾਲਿਆਂ ਨੂੰ ਨਹੀਂ ਪਤਾ ਸੀ, ਫਿਰ ਹੋਰ ਕਿਹਨੂੰ ਪਤਾ ਹੋਣਾ ਸੀ? ਮੈਨੂੰ ਕੋਈ ਗੜਬੜ ਲੱਗੀ। ਫਿਰ ਮੈਂ ਸੋਚਿਆ ਕਿ ਸ਼ਾਇਦ ਉਹ ਗੱਡੀ ਕਿਸੇ ਨੇ ਵੈਸੇ ਹੀ ਖੜ੍ਹੀ ਕਰ ਦਿੱਤੀ ਹੋਵੇਗੀ। ਇਹਦਾ ਮਤਲਬ ਇਹ ਨਾ ਨਹੀਂ ਕਿ ਉਸ ਗੱਡੀ ਵਾਲੇ ਦੇ ਨੇਹਾ ਦੇ ਨਾਲ ਕੋਈ ਸੰਬੰਧ ਹੋ ਸਕਦਾ। ਮੇਰੇ ਅੱਗੇ ਪਿੱਛੇ ਤਾਂ ਕੋਈ ਨਹੀਂ ਸੀ, ਇਸ ਲਈ ਮੈਂ ਨਾਈਟ ਡਿਊਟੀ ਵਿੱਚ ਵੀ ਆਰਾਮ ਨਾਲ ਕਰ ਲੈਂਦਾ ਸੀ। ਇਹਨਾਂ ਦਿਨਾਂ ਵਿੱਚ ਮੈਂ ਡਿਊ ਨਾਈਟ ਡਿਊਟੀ ਲਗਾਈ ਹੋਈ ਸੀ। ਜਦੋਂ ਇੱਕ ਦਿਨ ਮੈਨੂੰ ਉਹਦੇ ਘਰ ਦੇ ਸਾਹਮਣੇ ਚੀਕਣ ਦੀ ਆਵਾਜ਼ਾਂ ਆਈਆਂ ਤਾਂ ਮੈਂ ਇੱਕਦਮ ਪਰੇਸ਼ਾਨ ਹੋ ਗਿਆ। ਮੈਂ ਫਟਾਫਟ ਜਾ ਕੇ ਉਹਦੀ ਮਦਦ ਕਰ ਦੇਣਾ ਚਾਹੁੰਦਾ ਸੀ। ਇਹ ਮੇਰਾ ਫਰਜ਼ ਸੀ, ਕਿਉਂਕਿ ਉਹ ਬੁਰੀ ਤਰ੍ਹਾਂ ਚੀਕਾਂ ਮਾਰ ਰਹੀ ਸੀ। ਫਿਰ ਮੈਂ ਥੋੜ੍ਹਾ ਜਿਹਾ ਘਬਰਾ ਗਿਆ, ਪਤਾ ਨਹੀਂ ਕੀ ਗੱਲ ਹੋ ਸਕਦੀ ਹੈ। ਹੌਲੀ ਹੌਲੀ ਮੈਂ ਉਹਦੇ ਘਰ ਵੱਲ ਨੂੰ ਤੁਰਨ ਲੱਗਾ। ਉਹਦੇ ਚੀਕਣ ਦੀਆਂ ਆਵਾਜ਼ਾਂ ਹਜੇ ਵੀ ਆ ਰਹੀਆਂ ਸੀ। ਮੈਂ ਜਿੱਦਾਂ ਹੀ ਦਰਵਾਜ਼ੇ 'ਤੇ ਪਹੁੰਚਿਆ, ਸ਼ਾਇਦ ਉਹਨੂੰ ਵੀ ਮਹਿਸੂਸ ਹੋ ਗਿਆ ਸੀ ਕਿ ਬਾਹਰ ਕੋਈ ਹੈ। ਉਹਨੇ ਕਿਹਾ, ਕੌਣ ਹੈ? ਮੈਂ ਇਹ ਨਹੀਂ ਚਾਹੁੰਦਾ ਸੀ ਕਿ ਉਹ ਮੇਰੇ ਬਾਰੇ ਕੁਝ ਹੋਰ ਸੋਚੇ। ਮੈਂ ਬਾਹਰ ਹੀ ਖੜ੍ਹਾ ਹੋ ਕੇ ਆਵਾਜ਼ਾਂ ਸੁਣ ਰਿਹਾ ਸੀ ਤੇ ਤਮਾਸ਼ਾ ਦੇਖ ਰਿਹਾ ਸੀ। ਮੈਂ ਅੰਦਰ ਚਲਾ ਗਿਆ। ਮੈਂ ਕਿਹਾ, ਜੀ ਮੈਂ ਹਾਂ। ਤਾਂ ਮੈਂ ਸਾਹਮਣੇ ਦੇਖਿਆ ਤਾਂ ਹੈਰਾਨ ਰਹਿ ਗਿਆ। ਉਹ ਬਹੁਤ ਤਕਲੀਫ ਵਿੱਚ ਸੀ। ਦੋਨੇ ਬੱਚੇ ਰੋ ਰਹੇ ਸੀ। ਸਾਫ਼ ਪਤਾ ਲੱਗ ਰਿਹਾ ਸੀ ਉਹ ਕਿਸੇ ਬੱਚੇ ਨੂੰ ਜਨਮ ਦੇਣ ਵਾਲੀ ਹੈ। ਇਹ ਦੇਖ ਕੇ ਮੈਂ ਥੋੜ੍ਹਾ ਜਿਹਾ ਹੈਰਾਨ ਹੋ ਗਿਆ। ਉਹਨੇ ਆਪਣੇ ਆਪ ਨੂੰ ਕਾਲੀ ਚਾਦਰ ਵਿੱਚ ਲਪੇਟਿਆ ਹੋਇਆ ਸੀ। ਮੈਂ ਕਿਹਾ, ਕੀ ਗੱਲ ਆ? ਕਹਿਣ ਲੱਗੀ ਕਿ ਮੈਨੂੰ ਬਹੁਤ ਦਰਦ ਹੋ ਰਿਹਾ, ਮੈਨੂੰ ਡਾਕਟਰ ਕੋਲ ਲੈ ਜਾਓ। ਮੈਂ ਕਿਹਾ, ਠੀਕ ਹੈ। ਮੈਂ ਆਪਣੀ ਗੱਡੀ ਕੱਢੀ। ਮੈਂ ਬਹੁਤ ਹੀ ਜ਼ਿਆਦਾ ਘਬਰਾਹਟ ਜਿਹੀ ਫੀਲ ਕਰ ਰਿਹਾ ਸੀ। ਮੈਨੂੰ ਮੈਂ ਉਹਨੂੰ ਲਾਗੇ ਦੇ ਹਸਪਤਾਲ ਵਿੱਚ ਲੈ ਗਿਆ ਅਤੇ ਹਸਪਤਾਲ ਪ੍ਰਾਈਵੇਟ ਸੀ, ਇੱਥੋਂ ਦੇ ਲੋਕ ਵੀ ਚੰਗੀ ਤਰ੍ਹਾਂ ਜਾਣਦੇ ਸੀ। ਡਾਕਟਰ ਨੇ ਸਮਝ ਲਿਆ ਕਿ ਸ਼ਾਇਦ ਮੈਂ ਵਿਆਹਿਆ ਹੋਇਆ, ਨੇਹਾ ਮੇਰੀ ਘਰਵਾਲੀ ਹੈ। ਮੈਂ ਦੋਨਾਂ ਬੱਚਿਆਂ ਨੂੰ ਨਰਸ ਦੇ ਹਵਾਲੇ ਕੀਤਾ। ਉਹਨਾਂ ਨੇ ਕਿਹਾ ਕਿ ਬੱਚਿਆਂ ਦੀ ਸਿਹਤ ਠੀਕ ਨਹੀਂ ਲੱਗ ਰਹੀ। ਉਹਨਾਂ ਬੱਚਿਆਂ ਨੂੰ ਦੁੱਧ ਵਗੈਰਾ ਪਿਲਾਇਆ ਤਾਂ ਨੇਹਾ ਦੀ ਦੇਖਭਾਲ ਕਰਨ ਲੱਗ ਪਈ। ਥੋੜ੍ਹੀ ਦੇਰ ਬਾਅਦ ਡਾਕਟਰ ਨੇ ਮੈਨੂੰ ਕਮਰੇ ਵਿੱਚ ਬੁਲਾਇਆ ਅਤੇ ਉਹਨੇ ਕਿਹਾ ਕਿ ਇਹ ਕੌਣ ਹੈ? ਮੈਂ ਡਾਕਟਰ ਨੂੰ ਸਾਫ਼ ਹੀ ਦੱਸ ਦਿੱਤਾ ਕਿ ਮੇਰੀ ਕੁਝ ਨਹੀਂ ਲੱਗਦੀ, ਪਰ ਮੈਂ ਇਹਦੀ ਮਦਦ ਕਰ ਰਿਹਾ। ਉਸ ਡਾਕਟਰ ਨੇ ਕਿਹਾ, ਫਿਰ ਤੁਸੀਂ ਬਹੁਤ ਚੰਗਾ ਕੀਤਾ, ਕਿਉਂਕਿ ਇਹ ਤਾਂ ਬਹੁਤ ਮਾੜੇ ਹਾਲਾਤਾਂ ਵਿੱਚ ਹੈ। ਇਹਦੀ ਉਮਰ ਵੀ ਬਹੁਤ ਘੱਟ ਹੈ ਅਤੇ ਉਮਰ ਦੇ ਹਿਸਾਬ ਨਾਲ ਇਹਦਾ ਤੀਸਰਾ ਬੱਚਾ ਸੀ। ਡਾਕਟਰ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ।
ਡਾਕਟਰ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ। ਮੈਨੂੰ ਹੈਰਾਨੀ ਨਾਲ ਦੇਖ ਕੇ ਡਾਕਟਰ ਨੇ ਕਿਹਾ ਕਿ ਅਸੀਂ ਉਸ ਬੱਚੇ ਨੂੰ ਨਹੀਂ ਬਚਾ ਸਕੇ। ਕਮਜ਼ੋਰੀ ਦਾ ਕਰਕੇ ਉਹਦਾ ਬੱਚਾ ਢਿੱਡ ਵਿੱਚ ਹੀ ਮਰ ਗਿਆ, ਜਿਨ੍ਹਾਂ ਨੂੰ ਅਸੀਂ ਸਫਾਈ ਕਰਕੇ ਬਾਹਰ ਕੱਢਿਆ। ਇਹ ਬੱਚੇ ਦਾ ਪਿਓ ਕੌਣ ਹੈ? ਉਹਨੂੰ ਬੁਲਾਓ ਤੇ ਉਹਨੂੰ ਸਮਝਾਓ ਕਿ ਇੰਨੀ ਜਲਦੀ ਬੱਚਾ ਪੈਦਾ ਕਰਨ ਦੀ ਕੀ ਲੋੜ ਹੈ, ਘੱਟੋ-ਘੱਟ ਆਪਣੀ ਘਰਵਾਲੀ ਦਾ ਧਿਆਨ ਤਾਂ ਰੱਖੋ। ਮੈਂ ਕਿਹਾ, ਮੈਨੂੰ ਇਹਦੇ ਘਰਵਾਲੇ ਬਾਰੇ ਕੁਝ ਨਹੀਂ ਪਤਾ। ਬਸ ਤੁਸੀਂ ਇਸ ਦੀ ਆਹ ਸਿਹਤ ਦਾ ਧਿਆਨ ਰੱਖੋ, ਜੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਦੱਸ ਦਿਓ।
ਮੈਂ ਲੈ ਕੇ ਆ ਜਾਊਂਗਾ। ਡਾਕਟਰ ਨੇ ਬੜੀ ਹੈਰਾਨੀ ਜਿਹੀ ਹੋਈ। ਮੈਨੂੰ ਸਮਝ ਗਈ ਸੀ ਕਿ ਮਾਮਲਾ ਕੁਝ ਹੋਰ ਲੱਗਦਾ ਹੈ, ਪਰ ਮੈਂ ਪੁਲਿਸ ਵਾਲਾ ਸੀ, ਇਸ ਲਈ ਉਹ ਕੁਝ ਵੀ ਹੋਰ ਨਹੀਂ ਬੋਲੀ ਤੇ ਉਹਨੇ ਮੈਨੂੰ ਇੱਕ ਲਿਸਟ ਦੇ ਦਿੱਤੀ, ਮੈਂ ਬੱਚਿਆਂ ਨੂੰ ਵੀ ਕੁਝ ਦੇ ਸਕਾਂ। ਮੈਂ ਕਿਹਾ, ਤੁਸੀਂ ਕੁਝ ਦਿਨ ਇਹਨੂੰ ਇੱਥੇ ਹੀ ਰੱਖੋ, ਜਦੋਂ ਤੱਕ ਇਹਦੀ ਸਿਹਤ ਠੀਕ ਨਹੀਂ ਹੁੰਦੀ। ਮੈਂ ਆਪਣੇ ਘਰ ਵਾਪਸ ਆ ਗਿਆ। ਪਰ ਜਦੋਂ ਸਵੇਰ ਨੂੰ ਹਸਪਤਾਲ ਗਿਆ ਤਾਂ ਹਸਪਤਾਲ ਵਾਲਿਆਂ ਨੇ ਮੈਨੂੰ ਅਜੀਬ ਜਿਹੀ ਗੱਲ ਦੱਸੀ। ਉਹਨੇ ਕਿਹਾ ਕਿ ਉਹ ਦੋ ਘੰਟਿਆਂ ਬਾਅਦ ਹੀ ਆਪਣੇ ਦੋ ਬੱਚਿਆਂ ਨੂੰ ਲੈ ਕੇ ਇੱਥੋਂ ਚਲੀ ਗਈ ਸੀ। ਅਸੀਂ ਤਾਂ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਤੇ ਤੁਹਾਡੇ ਬਾਰੇ ਵੀ ਦੱਸਿਆ ਕਿ ਤੁਸੀਂ ਉਹਨੂੰ ਜਾਣ ਤੋਂ ਮਨ੍ਹਾ ਕੀਤਾ ਸੀ, ਪਰ ਉਹ ਨਹੀਂ ਮੰਨੀ ਤੇ ਇੱਥੋਂ ਭੱਜ ਗਈ। ਜਿੱਦਾਂ ਉਹ ਉੱਥੇ ਰਹੂਗੀ ਤਾਂ ਪਤਾ ਨਹੀਂ ਕੀ ਕੀ ਹੋ ਜਾਊਗਾ। ਮੈਂ ਕਿਹਾ, ਤੁਸੀਂ ਹੋਰ ਕੁਝ ਦੇਖਿਆ, ਕੁਝ ਏਦਾਂ ਜੋ ਸ਼ੱਕ ਵਿੱਚ ਪਾ ਰਿਹਾ ਹੋਵੇ? ਡਾਕਟਰ ਨੇ ਕਿਹਾ ਕਿ ਉਹਦੇ ਕੋਲ ਇੱਕ ਫੋਨ ਸੀ। ਜਾਣ ਤੋਂ ਪਹਿਲਾਂ ਉਹਨੇ ਫੋਨ ਤੇ ਕਿਸੇ ਨਾਲ ਗੱਲ ਕੀਤੀ ਸੀ। ਮੈਂ ਬੜਾ ਹੈਰਾਨ ਹੋਇਆ। ਮੈਨੂੰ ਪਤਾ ਸੀ ਕਿ ਉਹ ਕਿੱਥੇ ਗਈ ਹੋਵੇਗੀ। ਉਹਦੇ ਘਰ ਚਲਾ ਗਿਆ। ਉਹਦੇ ਘਰ ਵੱਲ ਦੇਖ ਕੇ ਮੈਂ ਬੜਾ ਹੈਰਾਨ ਹੋਇਆ, ਕਿਉਂਕਿ ਉਹਦੇ ਘਰ ਦੇ ਬਾਹਰ ਉਹੀ ਚਿੱਟੇ ਰੰਗ ਦੀ ਗੱਡੀ ਖੜ੍ਹੀ ਸੀ। ਮੈਂ ਦੇਖਿਆ ਕਿ ਕੋਈ ਬੰਦਾ ਸੀ ਜਿਹਨੇ ਨੇਹਾ ਨੂੰ ਉਸ ਗੱਡੀ ਵਿੱਚ ਬਿਠਾਇਆ ਤੇ ਉੱਥੋਂ ਲੈ ਕੇ ਚਲਾ ਗਿਆ ਸੀ। ਨੇਹਾ ਉਸ ਬੰਦੇ ਨਾਲ ਨਹੀਂ ਜਾ ਰਹੀ ਸੀ, ਉਹ ਬੰਦਾ ਉਸ ਨੂੰ ਜ਼ਬਰਦਸਤੀ ਲੈ ਕੇ ਗਿਆ ਸੀ। ਮੈਂ ਫਟਾਫਟ ਗੱਡੀ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਗੱਡੀ ਇੱਕ ਬਹੁਤ ਵੱਡੀ ਕੋਠੀ ਦੇ ਕੋਲ ਜਾ ਕੇ ਰੁਕ ਗਈ। ਪਰ ਜਿੱਦਾਂ ਹੀ ਉਹ ਬੰਦਾ ਨੇਹਾ ਨੂੰ ਫੜ ਕੇ ਅੰਦਰ ਲਿਜਾਣ ਲੱਗਾ ਤਾਂ ਮੈਂ ਉਹਨੂੰ ਰੋਕ ਲਿਆ। ਮੈਂ ਉਸ ਬੰਦੇ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹ ਤਾਂ ਵੱਡਾ ਸਮਗਲਰ ਸੀ, ਪਰ ਉਹਦੇ ਖਿਲਾਫ਼ ਕੋਈ ਵੀ ਗਵਾਹ ਜਾਂ ਸਬੂਤ ਨਹੀਂ ਮਿਲ ਰਹੇ ਸੀ, ਇਸ ਲਈ ਹਜੇ ਤੱਕ ਕਾਨੂੰਨ ਦੇ ਹੱਥਾਂ ਤੋਂ ਬਾਹਰ ਸੀ। ਉਹ ਬੰਦਾ ਵੀ ਮੈਨੂੰ ਦੇਖ ਕੇ ਹੈਰਾਨ ਰਹਿ ਗਿਆ। ਪਰ ਜੇ ਨੇਹਾ ਨਾ ਚਾਹੁੰਦੀ ਤਾਂ ਮੈਂ ਉਹਦੀ ਮਦਦ ਨਹੀਂ ਕਰ ਸਕਦਾ ਸੀ। ਪਰ ਉਹਦੇ ਸਾਹਮਣੇ ਠੀਕ ਸਮੇਂ ਉਹਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਕਹਿਣ ਲੱਗੀ ਕਿ ਇਹ ਮੈਨੂੰ ਜ਼ਬਰਦਸਤੀ ਇੱਥੇ ਲੈ ਕੇ ਆਇਆ, ਮੇਰੇ ਬੱਚੇ ਮੇਰੇ ਤੋਂ ਖੋਹਣਾ ਚਾਹੁੰਦਾ ਹੈ। ਮੈਂ ਆਪਣੇ ਬੱਚਿਆਂ ਨੂੰ ਨਹੀਂ ਦੇਵਾਂਗੀ। ਤੁਸੀਂ ਕਿਹਾ ਸੀ ਕਿ ਮੇਰੀ ਮਦਦ ਕਰੋਗੇ। ਰੱਬ ਦੇ ਲਈ ਮੇਰੀ ਮਦਦ ਕਰੋ, ਮੈਨੂੰ ਇੱਥੋਂ ਲੈ ਜਾਓ। ਉਹ ਬੰਦਾ ਗੁੱਸੇ ਨਾਲ ਕਹਿ ਰਿਹਾ ਸੀ, ਪਰ ਮੈਂ ਉਹਦੀ ਇੱਕ ਨਾ ਸੁਣੀ ਤੇ ਨੇਹਾ ਨੂੰ ਉੱਥੋਂ ਲੈ ਕੇ ਆ ਗਿਆ। ਫਿਰ ਨੇਹਾ ਨੇ ਮੈਨੂੰ ਦੱਸਿਆ ਕਿ ਇਹ ਬੱਚੇ ਉਸ ਬੰਦੇ ਦੇ ਹੈ। ਮੈਂ ਬਹੁਤ ਗਰੀਬ ਕੁੜੀ ਹਾਂ, ਪਰ ਮੇਰੀ ਖੂਬਸੂਰਤੀ ਨੇ ਮੇਰੀ ਜਾਨ ਨੂੰ ਖ਼ਤਰਾ ਬਣਾ ਦਿੱਤਾ ਸੀ। ਮੇਰੀ ਮਾਂ ਇਸ ਬੰਦੇ ਦੇ ਇੱਥੇ ਕੰਮ ਕਰਦੀ ਸੀ ਤੇ ਆਪਣੀ ਮਾਂ ਦੇ ਨਾਲ ਮੈਂ ਚਲੀ ਜਾਂਦੀ ਸੀ। ਇਹਦੀ ਨਜ਼ਰ ਮੇਰੇ ਉੱਪਰ ਪਈ। ਇਹਨੇ ਮੇਰੇ ਨਾਲ ਸਭ ਕੁਝ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮੇਰੀ ਮਾਂ ਨੇ ਦੇਖਿਆ ਤਾਂ ਮੇਰੀ ਇੱਜ਼ਤ ਨੂੰ ਖ਼ਤਰਾ ਹੈ ਤਾਂ ਮੇਰੀ ਮਾਂ ਨੇ ਕਿਹਾ, ਤੂੰ ਇਹ ਕੰਮ ਛੱਡ ਦੇ, ਪਰ ਇਸ ਬੰਦੇ ਨੇ ਮੇਰਾ ਪਿੱਛਾ ਨਹੀਂ ਛੱਡਿਆ। ਮੇਰੀ ਮਾਂ ਬਿਮਾਰ ਰਹਿਣ ਲੱਗ ਪਈ ਤੇ ਇੱਕ ਦਿਨ ਉਹ ਬਿਮਾਰੀ ਦੇ ਕਰਕੇ ਮਰ ਗਈ। ਮੈਂ ਇਸ ਦੁਨੀਆ ਵਿੱਚ ਇਕੱਲੀ ਰਹਿ ਗਈ। ਇਸ ਬੰਦੇ ਨੂੰ ਜਦੋਂ ਪਤਾ ਲੱਗਿਆ ਕਿ ਮੈਂ ਇਕੱਲੀ ਹਾਂ ਤਾਂ ਰਾਤ ਨੂੰ ਮੇਰੇ ਘਰ ਆਇਆ ਤੇ ਉਹਨੇ ਮੇਰੇ ਨਾਲ ਜ਼ਬਰਦਸਤੀ ਮੇਰੇ ਨਾਲ ਉਹ ਕੁਝ ਕਰਦਾ ਤੇ ਚਲਾ ਜਾਂਦਾ ਸੀ, ਕਿਉਂਕਿ ਇਹਨੂੰ ਪਤਾ ਸੀ ਕਿ ਕੋਈ ਰੋਕਣ ਵਾਲਾ ਨਹੀਂ ਹੈ। ਇਹ ਪੂਰੀ ਰਾਤ ਮੇਰੇ ਨਾਲ ਜ਼ੁਲਮ ਕਰਦਾ ਸੀ ਤੇ ਸਵੇਰ ਹੁੰਦਾ ਹੀ ਚਲਾ ਜਾਂਦਾ ਸੀ। ਮੈਂ ਇਹਦੇ ਬੱਚਿਆਂ ਨੂੰ ਗਿਰਾਉਣਾ ਚਾਹੁੰਦੀ ਸੀ, ਪਰ ਡਾਕਟਰਾਂ ਨੇ ਇਸ ਬੱਚੇ ਨੂੰ ਸਫਾਈ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ। ਮੇਰੀ ਘੱਟ ਉਮਰ ਸੀ, ਮੈਨੂੰ ਜਾਨ ਦਾ ਵੀ ਖ਼ਤਰਾ ਸੀ। ਇਸ ਬੱਚੇ ਦੀਆਂ ਬੰਦੇ ਦੀਆਂ ਅਯਾਸ਼ੀਆਂ ਪੂਰੀਆਂ ਨਹੀਂ ਹੋ ਰਹੀਆਂ ਸੀ, ਇਸ ਲਈ ਇਹ ਮੈਨੂੰ ਮਰਨ ਵੀ ਨਹੀਂ ਦੇਣਾ ਚਾਹੁੰਦਾ ਸੀ। ਫਿਰ ਉਸ ਬੱਚੇ ਨੇ ਜਨਮ ਦਿੱਤਾ। ਉਸ ਤੋਂ ਬਾਅਦ ਇਹ ਬੰਦਾ ਨਹੀਂ ਮੰਨਿਆ ਤੇ ਮੈਨੂੰ ਆਪਣੀ ਹਵਸ ਦਾ ਨਿਸ਼ਾਨਾ ਬਣਾਉਂਦਾ ਰਿਹਾ। ਉਸ ਦਾ ਨਤੀਜਾ ਵੀ ਇਹੀ ਨਿਕਲਿਆ ਕਿ ਮੈਂ ਦੂਸਰੀ ਵਾਰ ਮਾਂ ਬਣ ਗਈ। ਇਹਦੇ ਵਿਆਹ ਨੂੰ ਤਿੰਨ ਦਸ ਸਾਲ ਹੋ ਗਏ ਸੀ। ਇਹਦੀ ਘਰਵਾਲੀ ਇੱਕ ਬਾਂਝ ਔਰਤ ਸੀ ਤੇ ਉਹਨੂੰ ਡਾਕਟਰਾਂ ਨੇ ਸਾਫ਼ ਜਵਾਬ ਦਿੱਤਾ ਸੀ ਕਿ ਉਹ ਕਦੀ ਵੀ ਮਾਂ ਨਹੀਂ ਬਣ ਸਕਦੀ। ਇਹ ਮੇਰੇ ਕੋਲੋਂ ਬੱਚੇ ਖੋਹਣਾ ਚਾਹੁੰਦਾ ਸੀ। ਮੈਂ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਮੈਂ ਉਹਨਾਂ ਨੂੰ ਜਨਮ ਦਿੱਤਾ ਸੀ। ਇਹ ਬੱਚਾ ਉਸ ਬੰਦੇ ਨੂੰ ਨਹੀਂ ਦੇਣਾ ਚਾਹੁੰਦੀ। ਮੈਂ ਇਹਨੂੰ ਕਿਹਾ ਸੀ ਕਿ ਜੇ ਤੂੰ ਮੈਨੂੰ ਆਪਣੇ ਨਾਲ ਰੱਖਣਾ ਹੈ ਤਾਂ ਇੱਜ਼ਤ ਦੇ ਨਾਲ ਰੱਖ, ਮੇਰੇ ਨਾਲ ਵਿਆਹ ਕਰਵਾ, ਪਰ ਇਹ ਮੈਨੂੰ ਇੱਜ਼ਤ ਦੇਣ ਲਈ ਤਿਆਰ ਨਹੀਂ ਸੀ। ਮੈਂ ਇਹਦੀ ਹਵਸ ਨੂੰ ਬਰਦਾਸ਼ਤ ਨਹੀਂ ਕਰ ਸਕਦੀ ਸੀ। ਮੈਂ ਕਿਹਾ, ਜੇ ਤੂੰ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੀ ਸੀ ਤਾਂ ਨਾ ਰਹਿ, ਮੈਂ ਤੇਰੀ ਪੂਰੀ ਮਦਦ ਕਰੂੰਗਾ। ਉਹ ਕਹਿਣ ਲੱਗੀ, ਤੁਹਾਨੂੰ ਨਹੀਂ ਪਤਾ ਕਿ ਉਹ ਬੰਦਾ ਕਿੰਨਾ ਖਤਰਨਾਕ ਹੈ। ਮੈਨੂੰ ਤੁਸੀਂ ਕਿਤੇ ਵੀ ਰੱਖ ਲਓ, ਕਿਸੇ ਦੇ ਵੀ ਹਵਾਲੇ ਕਰੂਗਾ, ਇਹ ਉੱਥੇ ਹੀ ਪਹੁੰਚ ਜਾਊ। ਮੈਂ ਪਹਿਲਾਂ ਹੀ ਚੋਰੀ-ਚੋਰੀ ਰਹਿ ਰਹੀ ਹਾਂ, ਪਰ ਇਹ ਮੇਰੇ ਪਿੱਛੇ ਆ ਗਿਆ। ਮੈਂ ਕਿਹਾ, ਤੂੰ ਫਿਕਰ ਨਾ ਕਰ। ਤੇ ਮੇਰੇ ਕੋਲ ਰਹਿਣ ਦੇ ਲਈ ਵਾਕਿਆ ਹੀ ਕੋਈ ਥਾਂ ਨਹੀਂ ਸੀ। ਮੈਂ ਉਹਨੂੰ ਆਪਣੇ ਘਰ ਲੈ ਆਂਦਾ। ਮੈਂ ਸਾਫ਼ ਫੜਿਆ ਜਾਣਾ ਸੀ, ਕਿਉਂਕਿ ਉਹ ਸਭ ਤੋਂ ਪਹਿਲਾਂ ਮੇਰੇ ਘਰ ਦੀ ਹੀ ਤਲਾਸ਼ੀ ਲੈਂਦਾ। ਮੈਂ ਨੇਹਾ ਨੂੰ ਜੇਲ੍ਹ ਵਿੱਚ ਕੈਦ ਕਰ ਦਿੱਤਾ, ਕਿਉਂਕਿ ਉਹ ਕਦੀ ਵੀ ਸੋਚ ਨਹੀਂ ਸਕਦਾ ਸੀ ਤੇ ਨੇਹਾ ਨੂੰ ਬਚਾ ਕੇ ਜੇਲ੍ਹ ਵਿੱਚ ਕੈਦ ਕਰ ਦਊਂਗਾ। ਉਹ ਤਾਂ ਸਮਝੂਗਾ ਕਿ ਮੈਂ ਉਹਨੂੰ ਆਪਣੇ ਘਰ ਲੈ ਕੇ ਜਾਊਂ ਜਾਂ ਫਿਰ ਕਿਤੇ ਹੋਰ। ਕਾਫੀ ਸਮੇਂ ਤੱਕ ਉਹਨੂੰ ਲੱਭਦਾ ਰਿਹਾ ਇੱਧਰ ਉੱਧਰ। ਨੇਹਾ ਨੂੰ ਨੇਹਾ ਵੀ ਜੇਲ੍ਹ ਵਿੱਚ ਬੱਚਿਆਂ ਦੇ ਨਾਲ ਰਹਿ ਰਹੀ ਸੀ, ਪਰ ਉਹ ਹਮੇਸ਼ਾ ਉੱਥੇ ਨਹੀਂ ਰਹਿ ਸਕਦੀ ਸੀ। ਮੈਨੂੰ ਉਹਦੇ ਲਈ ਕੋਈ ਵੀ ਫੈਸਲਾ ਕਰਨਾ ਸੀ। ਜਦੋਂ ਮੈਂ ਆਪਣੇ ਦੋਸਤ ਨੂੰ ਇਹ ਗੱਲ ਦੱਸੀ ਤਾਂ ਉਹ ਹੈਰਾਨ ਰਹਿ ਗਿਆ। ਉਹਨੇ ਕਿਹਾ ਕਿ ਉਹਨੂੰ ਬਾਹਰ ਕੱਢਣਾ ਹੀ ਪਊਗਾ। ਮੈਂ ਕਿਹਾ, ਮੈਂ ਉਹਨੂੰ ਕਿੱਥੇ ਲੈ ਕੇ ਜਾਊਂਗਾ? ਆਪਣੇ ਘਰ ਲੈ ਜਾਊਂਗਾ ਤਾਂ ਕਿਸ ਰਿਸ਼ਤੇ ਦੇ ਨਾਲ? ਮੇਰੇ ਦੋਸਤ ਨੇ ਕਿਹਾ, ਇਹ ਗੱਲ ਤਾਂ ਉੱਥੇ ਹੀ ਆ ਗਈ ਕਿ ਜੋ ਤੂੰ ਫੈਸਲਾ ਕੀਤਾ ਸੀ, ਪਰ ਹੁਣ ਫੈਸਲਾ ਤੇਰੇ ਲਈ ਬਹੁਤ ਹੀ ਔਖਾ ਹੋ ਗਿਆ। ਮੈਂ ਕਿਹਾ, ਜੇ ਬੰਦਾ ਚਾਹੇ ਤਾਂ ਉਹਦੇ ਲਈ ਕੁਝ ਵੀ ਔਖਾ ਨਹੀਂ ਹੁੰਦਾ। ਮੇਰੇ ਦੋਸਤ ਨੇ ਮੈਨੂੰ ਅਜੀਬ ਨਜ਼ਰਾਂ ਨਾਲ ਦੇਖਿਆ ਤੇ ਕਿਹਾ, ਤੂੰ ਹਜੇ ਵੀ ਉਹਦੇ ਨਾਲ ਦੋਨਾਂ ਬੱਚਿਆਂ ਨਾਲ ਰਹਿ ਸਕਦਾ ਹੈ? ਮੈਂ ਕਿਹਾ, ਹਾਂ, ਉਹ ਇੱਕ ਮਾਸੂਮ ਕੁੜੀ ਹੈ ਤੇ ਉਹਦੇ ਨਾਲ ਜ਼ੁਲਮ ਹੋਇਆ। ਸਾਡਾ ਕੰਮ ਹੈ ਸਮਾਜ ਦੀ ਬੁਰਾਈ ਨੂੰ ਖਤਮ ਕਰਨਾ, ਬਲਕਿ ਮੁਜ਼ਲਮਾਂ ਬੇਸਹਾਰਾ ਨੂੰ ਸਹਾਰਾ ਦੇਣਾ। ਮੈਂ ਨੇਹਾ ਦੇ ਨਾਲ ਵਿਆਹ ਦੀ ਗੱਲ ਕੀਤੀ। ਵਿਚਾਰੀ ਕੁੜੀ ਰੋਂਦੀ-ਰੋਂਦੀ ਮੇਰੇ ਪੈਰਾਂ ਵਿੱਚ ਡਿੱਗ ਪਈ। ਉਹਨੇ ਕਿਹਾ ਕਿ ਤੁਸੀਂ ਆਪਣੀ ਜ਼ਿੰਦਗੀ ਬਰਬਾਦ ਨਾ ਕਰੋ, ਮੈਂ ਇਸ ਕਾਬਲ ਨਹੀਂ। ਪਰ ਮੈਂ ਉਹਦੇ ਨਾਲ ਵਿਆਹ ਕਰਵਾ ਲਿਆ ਤੇ ਉਹ ਮੇਰੇ ਘਰ ਵਿੱਚ ਹੀ ਹੈ। ਉਹ ਦੋਨੇ ਬੱਚੇ ਵੀ ਮੇਰੇ ਘਰ ਵਿੱਚ ਹੀ ਪਲ ਰਹੇ ਆ। ਉਹ ਬੰਦਾ ਹੁਣ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਨੇਹਾ ਮੇਰੀ ਘਰਵਾਲੀ ਬਣ ਗਈ ਹੈ। ਜੇ ਉਹ ਜ਼ਿਆਦਾ ਹੱਥ ਪੈਰ ਮਾਰੂਗਾ ਤਾਂ ਆਪ ਹੀ ਕਾਨੂੰਨ ਦੀ ਨਜ਼ਰ ਵਿੱਚ ਆ ਸਕਦਾ ਹੈ। ਹੁਣ ਤੁਸੀਂ ਹੀ ਦੱਸੋ, ਮੈਂ ਸਹੀ ਕੀਤਾ ਜਾਂ ਗਲਤ? ਕਿਉਂਕਿ ਇਸ ਦੇ ਇਲਾਵਾ ਮੈਨੂੰ ਹੋਰ ਵੀ ਕੁਝ ਸਮਝ ਨਹੀਂ ਆਇਆ ਸੀ। ਮੇਰੇ ਦਿਲ ਵਿੱਚ ਇੱਕ ਚੰਗੇ ਕੰਮ ਦਾ ਜਜ਼ਬਾ ਸੀ, ਸ਼ਾਇਦ ਪਿਆਰ ਵੀ ਸੀ, ਜਿਸ ਨੂੰ ਮੈਂ ਸਮਝ ਨਹੀਂ ਪਾਇਆ ਤੇ ਮੇਰੇ ਪਿਆਰ ਤੇ ਚੰਗੇ ਕੰਮ ਨੇ ਹੀ ਮੇਰੇ ਕੋਲੋਂ ਇਹ ਫੈਸਲਾ ਕਰਵਾ ਲਿਆ ਸੀ।